ਮੇਰਾ ਨਾਮ ਐਡਵੋਕੇਟ ਅਨਿਲ ਸਾਗਰ ਹੈ। ਅਸੀਂ ਇੱਥੇ ਹਾਈ ਕੋਰਟ ਪ੍ਰੈਕਟਿਸ ਕਰਦੇ ਹਾਂ ਤੇ ਮਤਲਬ ਜਿੱਥੇ, ਕਿਉਂਕਿ ਕ੍ਰਿਮੀਨਲ ਦੀ ਪ੍ਰੈਕਟਿਸ ਹੈ ਤੇ ਜਿੱਥੇ ਸਾਡੀ ਜ਼ਰੂਰਤ ਹੁੰਦੀ ਸਾਨੂੰ ਪਹੁੰਚਣਾ ਪੈਂਦਾ। ਮੇਰੇ ਨਾਲ ਸੁਮਿਤ ਸਾਨੀ ਜੀ ਹੈਗੇ ਆ, ਮੇਰੇ ਐਸੋਸੀਏਟ ਨੇ, ਤੇ ਮੇਰੇ ਨਾਲ ਜਿਹੜੇ ਰੌਕੀ ਬਾਲਮੀਕੀ ਜਿਹੜੇ ਹੈਗੇ, ਵਾਲਮੀਕੀ ਸਭਾ ਦੇ ਪ੍ਰੈਜ਼ੀਡੈਂਟ ਹੈਗੇ ਆ Punjab ਦੇ, ਤੇ ਨਾਲ ਸੰਧੂ ਸਾਹਿਬ ਨੇ। ਗੱਲ ਇਹ ਹੈ ਕਿ ਜਿਹੜਾ ਇਹ ਮੁੱਦਾ ਇਸ ਟਾਈਮ ਜੋ ਬਿਨਾਂ ਕਿਸੇ ਗੱਲ ਦਾ ਬਣਾਇਆ ਗਿਆ ਤੇ ਜਿਸ ਨੂੰ ਖਾਸ ਤੌਰ ਤੇ ਜਦ ਮਾਮਲਾ ਪਹਿਲਾਂ ਹੀ ਜਿਹੜਾ ਅਦਾਲਤ 'ਚ ਚੱਲ ਰਿਹਾ ਜਾਂ ਪੁਲਿਸ ਕੋਲੇ ਕੰਪਲੇਂਟ ਗਈ ਹੋਈ ਹੈ, ਪਰਚਾ ਹੋਇਆ ਹੋਇਆ, ਉਸ ਤੋਂ ਬਾਅਦ ਜਾਣ ਬੁੱਝ ਕੇ ਇੱਕ ਪ੍ਰੈਸ ਕਾਨਫਰੰਸ ਜਿਹੜੀ ਹੈ, ਨਿੱਜੀ ਜਿਹੜਾ ਮਾਮਲਾ ਸੀਗਾ ਉਸ ਨੂੰ ਬਿਨਾਂ ਕਿਸੇ ਗੱਲੋਂ ਜ਼ਬਰਦਸਤੀ ਜਨਤਕ ਬਣਾਉਣ ਦੀ ਕੋਸ਼ਿਸ਼ ਕੀਤੀ। ਪਹਿਲੀ ਗੱਲ ਤਾਂ ਇਹ, ਫਸਟ ਆਫ ਆਲ ਜਥੇ ਸਿੱਖ ਜਥੇਬੰਦੀਆਂ ਨੂੰ ਨਾਲ ਲੈ ਕੇ ਜਾਂ ਧਾਰਮਿਕ ਆਗੂਆਂ ਨੂੰ ਨਾਲ ਲੈ ਕੇ ਜੋ ਪ੍ਰੋਜੈਕਸ਼ਨ ਕੀਤੀ ਜਾ ਰਹੀ ਹੈ ਕਿ ਜੀ ਗਲਤ ਸਾਡੇ ਤੇ ਇਲਜ਼ਾਮ ਲਾਏ ਜਾ ਰਹੇ ਨੇ ਤੇ ਇਨਸਾਫ ਚਾਹੀਦਾ। ਜੋ ਵੀ ਪੀੜਿਤਾ ਧੀਆਂ ਭੈਣਾਂ, ਸਾ ਅਸੀਂ Punjabi ਹੈਗੇ ਹਾਂ, ਧੀਆਂ ਭੈਣਾਂ ਤਾਂ ਸਾਨੂੰ ਬੇਗਾਨੀਆਂ ਵੀ ਸਾਡੀਆਂ ਆਪਦੀਆਂ ਹੁੰਦੀਆਂ, ਤੇ ਜਿਹੜੀ ਸਾਡੀ ਆਪਣੀ ਹੈਗੀ ਆ ਉਹ ਮਤਲਬ ਇਹ ਹੁੰਦਾ ਕਿ ਵੀ ਅਸੀਂ ਸਭ ਦੀ ਇੱਜ਼ਤ ਕੱਜ ਕੱਜਣਾ ਚਾਹੁੰਦੇ ਹੁੰਦੇ ਹਾਂ ਕਿ ਢਕਿਆ ਰਵੇ, ਪਰਦਾ ਰਵੇ, ਜੋ ਜਿਹੜੀ ਘਰ ਦੀ ਗੱਲ ਆ ਉਹ ਬਾਹਰ ਨਾ ਜਾਵੇ। ਹੁਣ ਬਾਹਰ ਜਾਣ ਨੂੰ ਇਹ ਸੀਗਾ ਕਿ ਪੁਲਿਸ ਸਟੇਸ਼ਨ ਦੇ ਵਿੱਚ ਤੇ ਸੋਸ਼ਲ ਮੀਡੀਆ ਦੇ ਵਿੱਚ ਜਿਹੜੀ ਵੀ ਜੋ ਕੁਝ ਵੀ ਐਲੀਗੇਸ਼ਨ ਲਗਾਏ ਜਾ ਰਹੇ ਨੇ ਕਿ ਜੀ ਪਰਿਵਾਰ ਦੀ ਵੀਡੀਓ ਜਿਹੜੀਆਂ ਆਪਣੀਆਂ ਉਹਨਾਂ ਦੀ ਨਿੱਜੀ ਪਤੀ ਪਤਨੀ ਦੀਆਂ ਵੀਡੀਓ ਹੋ ਸਕਦੀਆਂ ਸੀਗੀਆਂ, ਜੋ ਐਲੀਗੇਸ਼ਨ ਲਗਾਏ ਜਾ ਰਹੇ ਨੇ, ਉਹ ਐਲੀਗੇਸ਼ਨ ਪਹਿਲੀ ਗੱਲ ਤਾਂ ਇਹ ਹੈ ਕਿ ਉਸ ਜੋ ਵੀ, ਕਿਉਂਕਿ ਉਹ ਵੀਡੀਓਜ਼ ਜਿਹੜੇ ਹੈਗੇ ਆ ਜਿਸ ਤਰ੍ਹਾਂ ਦੇ ਵੀ ਹੈਗੇ ਆ, ਉਹ ਕਿਸੇ ਦੇ ਨਿੱਜੀ ਵੀਡੀਓ ਨੇ, ਉਹ ਆਪਣੇ ਆਪ ਹੀ ਪਾਏ ਗਏ ਨੇ। ਕਮਲਪ੍ਰੀਤ ਸਿੰਘ ਲੜਕਾ ਜਿਹੜਾ ਸੀਗਾ, ਉਸ ਨੂੰ ਇੱਕ ਲੜਕੀ ਮਿਲੀ, ਲੜਕੀ ਕਹਿ ਲਓ ਔਰਤ ਕਹਿ ਲਓ, ਉਹ ਲੜਕੀ ਮਿਲੀ। ਉਹਨਾਂ ਦੋਨਾਂ ਦੇ ਵਿੱਚ ਆਪਸੀ ਗੱਲਬਾਤ ਸਮਝ ਬਣੀ ਹੈ, ਜੋ ਵੀ ਹੋਇਆ, ਉਹਨਾਂ ਨੇ ਕਹਿਣ ਦੇ ਮੁਤਾਬਿਕ ਕਿ ਉਹਨਾਂ ਦੀ ਮੈਰਿਜ ਹੋਈ ਗੁਰਦੁਆਰਾ ਸਾਹਿਬ ਦੇ ਵਿੱਚ। ਉਸ ਤੋਂ ਬਾਅਦ ਕੀ ਹੈ ਕਿ ਉਹ ਲੜਕੀ, ਕਿਉਂਕਿ ਲੜਕੀ ਤੇ ਲੜਕਾ ਦੋਨੇ ਕਿਸੇ ਵਜ੍ਹਾ ਕਰਕੇ ਐਡਿਕਟ ਸੀਗੇ, ਠੀਕ ਹੈ, ਨਸ਼ੇ ਦੇ ਐਡਿਕਟ ਸੀਗੇ। ਹੁਣ ਉਸ ਦੇ ਵਿੱਚ ਹੋਇਆ ਕੀ ਕਿ ਉਹ ਲੜਕੀ ਪਹਿਲਾਂ ਤੋਂ ਹੀ ਇੱਕ ਬੱਚੀ, ਇੱਕ ਬੇਟੀ ਦੀ ਬੇਟੇ ਦੀ ਮਾਂ ਹੈ,
ਬੱਚਾ।
ਮੁੰਡਾ ਹੈ, ਚਾਰ ਸਾਲ ਦਾ।
ਇੱਕ ਮੁੰਡੇ ਦੀ ਮਾਂ ਹੈਗੀ ਹੈ, ਠੀਕ ਹੈ, ਚਾਰ ਸਾਲ ਦਾ ਉਹਦਾ ਮੁੰਡਾ ਪਹਿਲਾਂ ਹੈਗਾ। ਹੁਣ ਸਾਨੂੰ ਜਦੋਂ ਇਹ ਜਦੋਂ ਅੱਛਾ ਉਸ ਲੜਕੀ ਨੇ ਕੀ ਕੀਤਾ, ਆਪਣੇ ਘਰੇ ਘਰੇ ਜੋ ਵੀ ਕੋਈ ਮਾੜੀ ਮੋਟੀ ਕੋਈ ਗੱਲ ਹੋਈ ਹੋਣੀ ਨਹੀਂ ਹੋਈ ਹੋਣੀ, ਉਹਦੇ ਬਾਰੇ ਕਿਸੇ ਨੂੰ ਨਹੀਂ ਪਤਾ, ਇੱਕ ਚਾਰ ਦੀਵਾਰੀ 'ਚ ਕਿਸੇ ਦੇ ਘਰ ਦੇ ਵਿੱਚ ਕੋਈ ਗੱਲਬਾਤ ਹੋਈ ਹੈ। ਉਸ ਨੇ ਐਲੀਗੇਸ਼ਨ ਇਹ ਲਾਏ ਬਾਅਦ ਦੇ ਵਿੱਚ ਆਪਣੀ ਹੀ ਵੀਡੀਓ ਜਿਹੜੀ ਹੈਗੀ ਕਿਸ ਤਰੀਕੇ ਨਾਲ ਜਾਂ ਕਿਹਨੇ ਵਾਇਰਲ ਕੀਤੀ ਇਸ ਬਾਰੇ ਹਜੇ ਕੁਝ ਨਹੀਂ ਪਤਾ, ਬਟ ਉਹਨੇ ਐਲੀਗੇਸ਼ਨ ਇਹ ਲਾਏ ਕਿ ਮੇਰੀ ਮੇਰੇ ਘਰਦਿਆਂ ਨੇ, ਮੇਰੇ ਇਨ-ਲਾਜ਼ ਨੇ ਮੇਰੇ ਕੁਛ ਇੱਕ ਜਿਹੜੇ ਆਪੱਤੀਜਨਕ ਵੀਡੀਓ ਜਿਹੜੇ ਹੈਗੇ ਆ ਉਹ ਸੋਸ਼ਲ ਮੀਡੀਆ ਤੇ ਪਾ ਦਿੱਤੇ ਹੈਗੇ ਆ, ਜਦ ਕਿ ਔਰ ਨਾ ਉਸਦੇ ਫੋਨ ਦਾ ਨਾ ਕਿਸੇ ਹੋਰ ਚੀਜ਼ ਦਾ ਕਿਸੇ ਕੋਲੇ ਐਕਸੈਸ ਹੈਗਾ। ਤੇ ਉਹ ਚਲੋ that is a subject of verification ਕਿ ਵੀ ਹਾਂਜੀ ਉਹ ਪੁਲਿਸ ਨੇ ਵੈਰੀਫਾਈ ਕਰਨਾ। ਉਸ ਗੱਲ ਨੂੰ ਲੈ ਕੇ ਉਸ ਨੇ, ਕਿਉਂਕਿ ਲੜਕੀਆਂ ਜਦੋਂ ਵੀ ਕਦੇ ਪੁਲਿਸ ਕੋਲੇ ਕੋਈ ਵੀ ਐਲੀਗੇਸ਼ਨ ਲੈ ਕੇ ਜਾਂਦੀਆਂ ਸਪੈਸੀਫਿਕਲੀ ਕੋਈ ਸੈਕਸੁਅਲ ਹਰਾਸਮੈਂਟ ਦਾ ਜਾਂ ਐਦਾਂ ਆਬਸੀਨ ਵੀਡੀਓ ਦਾ, ਤਾਂ ਇਮੀਡੀਏਟਲੀ ਪੁਲਿਸ ਨੂੰ ਹਦਾਇਤਾਂ ਹੈਗੀਆਂ ਸੁਪਰੀਮ ਕੋਰਟ ਦੀ ਵੀ ਮਾਣਯੋਗ ਕਿ ਉਹਨਾਂ ਨੇ ਪਰਚਾ ਦਰਜ ਕਰ ਲੈਣਾ ਹੁੰਦਾ, ਕਿਉਂਕਿ ਬਾਕੀ ਸਭ ਚੀਜ਼ਾਂ ਇਨਵੈਸਟੀਗੇਸ਼ਨਾਂ ਬਾਅਦ 'ਚ ਹੁੰਦੀਆਂ। ਪਰ ਆਪਾਂ ਨੂੰ ਪਤਾ ਹੈ ਕਿ ਜੋ ਮੀਡੀਆ ਟਰਾਇਲ ਜਾਂ ਸੋਸ਼ਲ ਟਰਾਇਲ ਹੈ, ਉਹ ਇਮੀਡੀਏਟਲੀ ਸ਼ੁਰੂ ਹੋ ਜਾਂਦਾ। ਹੁਣ ਇਹ ਪਰਿਵਾਰ ਜਿਹੜਾ ਹੈਗਾ, ਉਹ ਪੀੜਤਾ ਜੋ ਪ੍ਰੋਜੈਕਟ ਕਰਨਾ ਚਾਹ ਰਹੀ ਹੈ ਕਿ ਉਸ ਤੇ ਬੜਾ ਜ਼ੁਲਮ ਹੋਇਆ, ਇਹ ਹੋਇਆ, ਐਦਾਂ ਦਾ ਕੋਈ ਜਿਹੜਾ ਕਿ ਸਾਰੇ ਸਾਰੇ ਇਲਜ਼ਾਮ ਆ ਝੂਠੇ ਨੇ, ਬੇਬੁਨਿਆਦ ਨੇ। ਜਦ ਉਸ ਦੀ ਕੰਪਲੇਂਟ ਦੇ ਉੱਤੇ, ਉਸ ਦੀ ਦਰਖਾਸਤ ਦੇ ਉੱਤੇ ਇਹ ਐਫ ਆਈ ਆਰ ਦਰਜ ਹੋ ਚੁੱਕੀ ਹੈ, ਤਾਂ ਉਸ ਨੂੰ ਹੋਰ ਅੱਗੇ ਪ੍ਰੈਸ ਕਾਨਫਰੰਸ ਕਰਨ ਦੀ ਕੀ ਲੋੜ ਪੈ ਗਈ ਸੀ? ਦੂਜੀ ਗੱਲ ਇਹ ਹੈ ਕਿ ਜਦੋਂ ਹੁਣ ਪੁਲਿਸ ਆਪਣੀ ਤਹਿਕੀਕਾਤ ਕਰ ਰਹੀ ਹੈ, ਪੁਲਿਸ ਆਪਣਾ ਕੰਮ ਕਰ ਰਹੀ ਹੈ, ਇਹਨਾਂ ਵੱਲੋਂ ਵੀ ਦਰਖਾਸਤ ਮੂਵ ਕੀਤੀ ਗਈ ਹੈ ਕਿ ਜੀ ਸਾਡੇ ਉੱਤੇ ਜਿਹੜਾ ਇਹ ਇਲਜ਼ਾਮਾਤ ਝੂਠੇ ਲਗਾਏ ਗਏ ਨੇ, ਕਿਉਂਕਿ ਇਲਜ਼ਾਮਾਤ ਇਹ ਨੇ ਕਿ ਜੀ ਕੁਛ ਇੱਕ ਜਿਹੜੇ ਪਰ ਜਿਹੜੇ ਜਿਨ੍ਹਾਂ ਨੂੰ ਆਪਾਂ ਪਰਸਨਲ ਵੀਡੀਓਜ਼ ਕਹਿੰਦੇ ਹੈਗੇ ਆ, ਫੈਮਿਲੀ ਦੇ ਜਾਂ ਪਤੀ ਪਤਨੀ ਦੇ ਜੋ ਵੀ ਹੈ, ਉਹਦੇ ਵਿੱਚ ਕੀ ਹੈ ਕੀ ਨਹੀਂ ਹੈ ਕਿਸੇ ਨੂੰ ਵੀ ਨਹੀਂ ਪਤਾ। ਉਹ ਵੀਡੀਓਜ਼ ਕਹਿੰਦੇ ਕਿ ਜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਏ ਨੇ, ਤੇ ਉਹਦੇ ਵਿੱਚ ਉਹ ਕਹਿ ਰਹੇ ਕਿ ਜਥੇਬੰਦੀਆਂ ਦਾ ਸਾਥ ਲੈ ਕੇ ਅਸੀਂ ਇਸ ਪਰਿਵਾਰ ਨੂੰ
ਤੰਗ ਪਰੇਸ਼ਾਨ ਕਰ
ਹਾਂ, ਇਹਨਾਂ ਦਾ ਇਹਨਾਂ ਦੀ ਜਿਹੜੀ ਇੱਜ਼ਤ ਹੈਗੀ ਹੈ, ਇਹਨਾਂ ਦੀ ਮਿੱਟੀ ਪੱਟਣੀ ਹੈ। ਹੁਣ ਦੇਖੋ, ਇਹ ਜਿਹੜਾ ਕੰਮ ਹੈਗਾ ਬੇਸਿਕਲੀ ਕੀ ਹੈ ਕਿ ਕਾਨੂੰਨ ਦੇ ਦਾਇਰੇ ਤੋਂ ਬਿਲਕੁਲ ਬਾਹਰਲਾ ਕੰਮ ਹੈ, ਕਿਉਂਕਿ ਅਸੀਂ ਆਪਣਾ ਕੰਮ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕਰ ਰਹੇ ਹਾਂ। ਸਾਡੇ ਕੋਲੇ we are just relying upon facts. Facts ਦੇ ਉੱਤੇ ਤੇ ਜੋ ਡਾਕੂਮੈਂਟਰੀ ਐਵੀਡੈਂਸ ਸਾਡੇ ਕੋਲੇ ਅਵੇਲੇਬਲ ਹੋ ਰਹੇ ਨੇ, ਉਸ ਦੇ ਹਿਸਾਬ ਨਾਲ ਸਾਡੇ ਕੋਲੇ ਅਵੇਲੇਬਲ ਜਿਹੜੇ ਡਾਕੂਮੈਂਟਰੀ ਐਵੀਡੈਂਸ ਹੈਗੇ, ਉਸ ਦੇ ਵਿੱਚ ਕੀ ਹੈ ਕਿ ਇਹ ਲੜਕੀ ਪਹਿਲਾਂ ਤੋਂ ਡਾਈਵੋਰਸੀ ਸੀਗੀ, ਜਦੋਂ ਕਿ ਇਹਨੇ ਇਹ ਗੱਲ ਕਦੇ ਵੀ ਇਸ ਪਰਿਵਾਰ ਨਾਲ ਕੋਈ ਸਾਂਝੀ ਨਹੀਂ ਕੀਤੀ, ਕਿਸੇ ਨੂੰ ਕੁਝ ਨਹੀਂ ਪਤਾ ਸੀਗਾ। ਇੱਕ ਬੱਚੇ ਦੀ ਉਹ ਮਾਂ ਹੈ ਤੇ ਉਸ ਦੇ ਉੱਤੇ ਐਲੀਗੇਸ਼ਨ ਇਹ ਲਗਾਏ ਜਾ ਰਹੇ ਨੇ ਕਿ ਉਹ ਜਿਹੜਾ ਡਾਈਵੋਰਸ ਹੋਇਆ ਸੀਗਾ, ਉਹ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਹੋਇਆ ਸੀ ਤੇ ਉਹ ਪੈਸੇ ਲੈ ਕੇ ਹੀ ਇਸ ਕੁੜੀ ਨੇ ਪਹਿਲਾਂ ਵੀ ਕੀਤਾ, ਤੇ ਉਹਨਾਂ ਦੇ ਉੱਤੇ ਵੀ ਬਲੈਕਮੇਲਿੰਗ ਦੇ ਜਿਹੜੇ ਹੈਗੇ ਆ ਐਲੀਗੇਸ਼ਨ ਲੱਗੇ ਰਹੇ ਹੋਏ ਨੇ। ਤੇ ਇਸ ਕਰ ਹੁਣ ਵੀ ਜਿਹੜੀ ਗੱਲ ਹੈਗੀ ਹੈ ਕਿ ਵੀ ਇਹ ਜਿਹੜਾ ਸਾਰਾ ਕੁਝ ਕੀਤਾ ਜਾ ਰਿਹਾ ਹੈਗਾ, ਇਸ ਇਹਦੇ ਪਿੱਛੇ ਜਦ ਦੇ ਵਿੱਚ ਇਹੀ ਹੈ ਕਿ ਵੀ ਉਹ ਜਿਹੜਾ ਹੈਗਾ ਜੋ ਵੀ ਐਲੀਗੇਸ਼ਨ ਲਗਾ ਰਹੀ ਹੈ, ਉਹਦੇ ਆਪਣੇ ਹਿਡਨ ਮੋਟਿਵ ਜਾਂ ਹਿਡਨ ਪਰਪਸ ਹੋਣਗੇ। ਪਰ ਇਸ ਪਰਿਵਾਰ ਦਾ ਨਾ ਕੋਈ ਇਹੋ ਜਿਹੀ ਮਨਸ਼ਾ ਹੈ, ਨਾਲੇ ਆਪਣੇ ਹੀ ਪਰਿਵਾਰ ਨੂੰ ਜਾਂ ਆਪਣੇ ਹੀ ਬੱਚੇ ਦੇ ਕੁਝ ਵੀ ਨਿੱਜੀ ਵੀਡੀਓ ਨੂੰ ਕੋਈ ਵੀ ਬੰਦਾ ਅੱਜ ਤੱਕ ਮੈਂ ਤਾਂ ਨਹੀਂ ਦੇਖਿਆ ਕਿ ਕੋਈ ਜਨਤਕ ਕਰੂਗਾ ਕਿਸੇ ਤਰੀਕੇ ਨਾਲ, ਠੀਕ ਹੈ।
ਨਾ ਜੀ ਨਾ, ਐਦਾਂ ਕੌਣ ਕਰਦਾ ਜੀ?
ਤੇ ਇਹ ਪਰਿਵਾਰ ਆਪਣੀ ਕਿਉਂਕਿ ਸੋਸ਼ਲ ਮਰਿਆਦਾ, ਜਿਹੜੀ ਸੋਸ਼ਲ ਇਹਨਾਂ ਦੀ ਇਮੇਜ ਹੈਗੀ ਹੈ, ਉਹਨੂੰ ਕਿਉਂਕਿ ਉਹ ਕੁੜੀ ਤਾਰ-ਤਾਰ ਕਰਨ ਤੇ ਤੁਲੀ ਹੋਈ ਹੈ, ਜਿਹਦਾ ਕਿ ਪਰਪਸ ਹੀ ਸਿਰਫ ਇਹ ਹੈ ਕਿ ਇਸ ਪਰਿਵਾਰ ਦੀ ਇੱਕ ਤਰੀਕੇ ਦੀ ਸਿਰਫ ਇਨਸਲਟ ਕਰਨਾ। ਕਿਉਂਕਿ ਜੇ ਕਾਨੂੰਨ ਦੇ ਉੱਤੇ ਉਹਨੂੰ ਭਰੋਸਾ ਹੈ, ਅਦਾਲਤ ਤੇ ਭਰੋਸਾ ਹੈ, ਤਾਂ let the courts do its work, court ਨੂੰ ਆਪਣਾ ਕੰਮ ਕਰਨ ਦੇਣ ਨਾ।
ਬਦਨਾਮੀ।
ਉਹਦੇ ਵਿੱਚ ਸੋਸ਼ਲ ਮੀਡੀਆ ਦੇ ਵਿੱਚ ਆ ਕੇ ਜਾਂ ਮੀਡੀਆ ਦੇ ਵਿੱਚ ਆ ਕੇ, ਜੋ ਕਿ ਬੜਾ ਇੱਕ ਰਿਸਪੌਂਸੀਬਲ ਆਪਣਾ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਹੈ, ਉਸ ਨੂੰ ਕਿਸੇ ਦੇ ਨਿੱਜੀ ਮੁੱਦੇ ਵਾਸਤੇ ਜਿਹੜਾ ਹੈ ਨਹੀਂ ਯੂਜ਼ ਕੀਤਾ ਜਾਣਾ ਚਾਹੀਦਾ। ਸਾਨੂੰ ਮਜਬੂਰ ਹੋ ਕੇ ਆਪ ਜੀ ਦੀ ਆਪ ਜੀ ਨੂੰ ਕਸ਼ਟ ਦੇਣਾ ਪਿਆ ਤੇ ਪ੍ਰੈਸ ਕਾਨਫਰੰਸ ਕਨਵੀਨ ਕਰਨੀ ਪਈ ਮਜਬੂਰੀ 'ਚ। ਮਜਬੂਰੀ 'ਚ ਇਸ ਕਰਕੇ ਕਿਉਂਕਿ ਉਸ ਨੇ ਬਿਨਾਂ ਕਿਸੇ ਗੱਲੋਂ, ਬਿਨਾਂ ਕਿਸੇ ਵਜ੍ਹਾ ਤੋਂ ਆਪਣੇ ਹੀ ਪਰਿਵਾਰ ਦਾ, ਕਿਉਂਕਿ ਜੇ ਉਹ ਕਹਿੰਦੀ ਹੈ ਕਿ ਮੈਂ ਇਸ ਪਰਿਵਾਰ ਦੀ ਨੂੰਹ ਸੀਗੀ, ਤਾਂ ਆਪਣੇ ਹੀ ਪਰਿਵਾਰ ਦੀ ਉਹ ਬੇਇੱਜ਼ਤੀ ਕਰਨ ਤੇ ਤੁਲੀ ਹੋਈ ਹੈ, ਹੋਰ ਕੋਈ ਉਹਦਾ ਪਰਪਸ ਨਹੀਂ ਸੀਗਾ। ਤੇ ਹੁਣ ਜਿਹੜਾ ਜਿਹੜੀ ਕਾਨੂੰਨੀ ਲੜਾਈ ਹੈ, ਉਹਨੂੰ ਕਾਨੂੰਨੀ ਦਾਇਰੇ ਦੇ ਵਿੱਚ ਰਹਿ ਕੇ ਹੀ ਲੜਿਆ ਜਾਣਾ ਚਾਹੀਦਾ। ਤੇ ਸਾਡੀ ਇੰਨੀ ਹੀ ਬੇਨਤੀ ਹੈਗੀ ਹੈ ਕਿ ਜਿਹੜੀ ਵੀ ਜੋ ਵੀ ਖਬਰਾਂ ਜਿਹੜੀਆਂ ਬਿਲਕੁਲ ਬਿਨਾਂ ਕਿਸੇ ਗੱਲੋਂ, ਬੇਸਲੈਸ, ਬਿਨਾਂ ਕਿਸੇ ਸਬੂਤ ਤੋਂ ਜਾਂ ਹੋਰ ਜਥੇਬੰਦੀਆਂ ਨੂੰ ਗੁੰਮਰਾਹ ਕਰਨ ਵਾਸਤੇ ਜਾਂ ਲੋਕਾਂ ਨੂੰ ਜਾਂ ਪ੍ਰਸ਼ਾਸਨ ਦੇ ਉੱਤੇ ਦਬਾਅ ਬਣਾਉਣ ਵਾਸਤੇ ਜਿਹੜੀਆਂ ਪਾਈਆਂ ਜਾ ਰਹੀਆਂ, ਉਹ ਬਿਲਕੁਲ ਗਲਤ ਹੈ ਤੇ ਸੋਸ਼ਲ ਮੀਡੀਆ ਦਾ ਜਾਂ ਮੀਡੀਆ ਦਾ ਇਸ ਤਰੀਕੇ ਨਾਲ ਗੈਰ ਜ਼ਿੰਮੇਦਾਰਾਨਾ ਮਿਸਯੂਜ਼ ਨਹੀਂ ਹੋਣਾ ਚਾਹੀਦਾ।
ਉਹਦਾ ਇਹ ਵੀ ਕਹਿਣਾ ਸੀ ਕਿ ਮੈਨੂੰ ਮਜਬੂਰ ਕਰਦੇ ਸੀ ਕਿ ਤੁਸੀਂ ਨਸ਼ਿਆਂ ਦਾ ਕਾਰੋਬਾਰ ਕਰੋ।
ਨਹੀਂ ਜੀ, ਕੋਈ ਮਜਬੂਰ ਨਹੀਂ ਕਰਦੇ।
ਇੱਦਾਂ ਦੀ ਜੇ ਇੱਦਾਂ ਜੇ ਇੱਦਾਂ ਦੀ ਕੋਈ ਗੱਲ ਹੁੰਦੀ ਤਾਂ ਜੇ ਉਸ ਦੀ ਵੀਡੀਓ ਵਾਇਰਲ ਕਰਨ ਵਾਲੀ ਜਿਹੜੀ ਐਫ ਆਈ ਆਰ ਹੋ ਸਕਦੀ ਹੈ, ਤੇ ਇਹ ਜਿਹੜਾ ਐਲੀਗੇਸ਼ਨ, ਜੇ ਉਹ ਵਰਬਲ ਐਲੀਗੇਸ਼ਨ ਦੀ ਗੱਲ ਕਰ ਰਹੀ ਹੈ, ਇਹ ਐਲੀਗੇਸ਼ਨ ਤਾਂ ਉਸ ਤੋਂ ਕਿਤੇ ਜ਼ਿਆਦਾ ਸੰਗੀਨ ਹੈ।
ਲੜਕਾ ਟੀਕਾ ਲਾਉਂਦਾ ਸੀ, ਉਹਦੇ ਬਾਰੇ ਕੀ ਪੱਖ ਹੈ ਤੁਹਾਡਾ?
ਤੇ ਇਹ ਐਲੀਗੇਸ਼ਨ ਉਹਨੂੰ ਪੁਲਿਸ ਕੋਲ ਹੀ ਕਹਿਣਾ ਚਾਹੀਦਾ ਸੀਗਾ ਨਾ ਕਿ ਜੀ ਮੈਨੂੰ ਮਜਬੂਰ ਕਰਦੇ ਨੇ ਨਸ਼ਾ ਵੇਚਣ ਤੇ ਜਾਂ ਇਹ ਹੈ ਜੋ ਵੀ ਹੈ, ਠੀਕ ਹੈ ਨਾ।
ਤੇ ਲੜਕਾ ਆਦੀ, ਲੜਕੇ ਦੇ ਜੇ
ਗੱਲ ਇਹ ਹੈ ਕਿ ਦੇਖੋ,
ਇਹ ਇਹ ਤਾਂ ਐਫ I R ਦੀ ਸ਼ਬਦਾਵਲੀ ਹੈਗੀ ਹੈ।
ਦੋਸ਼ ਲਾਏ ਨੇ ਵੀ ਨਸ਼ਿਆਂ ਦਾ ਆਦੀ ਹੈ।
ਹਾਂਜੀ
ਇਹ ਜੋ ਤੁਸੀਂ ਸੁਣਾ ਰਹੇ ਹੋ ਤਾਂ ਐਫ I R 'ਚ ਮੈਂਸ਼ਨ ਹੈ।
ਹਾਂਜੀ ਹਾਂਜੀ, ਕੋਈ ਸਾਡਾ ਨਸ਼ੇ ਦਾ ਕੰਮ ਥੋੜੀ ਹੈ ਜੀ, ਸਾਡਾ
ਹਾਂਜੀ ਹਾਂਜੀ ਐਫ ਆਈ ਆਰ ਕਿਹੜੀ?
ਇਹ ਖਰੜ ਵਾਲਾ ਕੇਸ ਹੈ ਨਾ ਕੁੜੀ ਵਾਲਾ?
ਕੋਈ ਐਦਾਂ ਦਾ ਕੋਈ ਕੰਮ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ
ਉਸ 'ਚ ਜੋ ਕਹਾਣੀ ਪੜ੍ਹੀ ਸੀ, ਉਹ 'ਚ ਲਿਖਿਆ ਹੋਇਆ ਸੀ, ਕੁੜੀ ਕਹਿੰਦੀ ਸੀ ਕਿ ਨਸ਼ਾ ਵੇਚਣ ਲਈ ਕਰਦੇ ਸੀ।
ਨਹੀਂ ਜੀ ਨਹੀਂ, ਕੋਈ ਮਤਲਬ ਨਹੀਂ।
ਤਿੰਨ ਦੋਸਤਾਂ ਦੀ ਕਹਾਣੀ ਹੈ ਨਾ ਕਿ ਫਲਾਣੇ ਨੇ ਵੀਡੀਓ ਪਾਤੇ, ਫਲਾਣੇ ਨੇ ਤਾਰੀ ਤਾਰੀ ਹੈ ਸ਼ਾਇਦ ਇੱਕ ਕੋਈ।
ਹਾਂਜੀ ਹਾਂਜੀ, ਇਹ ਮਨ ਘੜੰਤ ਗੱਲਾਂ ਕਰ ਰਹੀ ਹੈ ਜੀ। ਨਹੀਂ ਨਹੀਂ, ਸਾਡਾ ਕੋਈ ਨਸ਼ੇ ਦਾ ਕੰਮ ਨਹੀਂ ਹੈ ਜੀ, ਇਹ ਸਿਰਫ
ਨਹੀਂ ਨਹੀਂ, ਉਹ ਤਾਂ ਮਤਲਬ ਹੀ ਨਹੀਂ ਪੈਦਾ ਹੁੰਦਾ ਨਾ ਜੀ, ਕਿਉਂਕਿ ਜੇ
ਲੜਕਾ ਨਸ਼ਾ ਕਰਦਾ ਨਹੀਂ ਕਰਦਾ, ਇਹ ਵੀ ਦੱਸ।
ਮੈਂ ਮੈਂ ਐਫ I R ਸਿਰਫ ਇੱਕ ਪੜ੍ਹੀ ਹੈ, ਉਹਦੇ 'ਚ ਪੜ੍ਹਿਆ ਮੈਂ।
ਹਾਂ ਲੜਕਾ ਨਸ਼ਾ ਕਰਦਾ ਸੀ ਜੀ। ਅਸੀਂ ਨੇ ਡੇਢ ਸਾਲ ਤੇ ਲੜਕੇ ਨੂੰ, ਮੇਰੀ ਗੱਲ ਸੁਣੋ, ਲੱਖੀ ਧਾਲੀਵਾਲ ਹੈ ਜੀ, ਸੈਂਟਰ 'ਚ ਰੱਖਿਆ ਹੋਇਆ ਪਟਿਆਲਾ, ਇਹ ਉੱਥੇ ਦੇ ਇਹਦੀ ਉਹਦੇ ਨਾਲ ਮੁਲਾਕਾਤ ਹੋਈ ਹੈ ਲੜਕੇ ਨਾਲ ਜੀ ਫੋਨ ਰਾਹੀਂ, ਠੀਕ ਆ। ਸਾਨੂੰ ਇਸਕੇ ਬਾਰੇ ਮੈਂ ਕੁਝ ਨਹੀਂ ਪਤਾ ਤਾ ਜੀ। ਇਹਨੇ ਜਦ ਦੱਸਿਆ ਜੀ ਆ ਕੇ, ਇਹਦੇ ਕੋਲ ਸਾਡੀ ਚਾਬੀ ਸੀ ਇੱਕ ਕੋਠੀ ਦੀ, ਇੱਕ ਸੌ ਪੰਦਰਾਂ ਸੈਕਟਰ 'ਚ ਦਸ ਨੰਬਰ ਕੋਠੀ ਹੈ ਸਾਡੀ ਮੋਹਾਲੀ 'ਚ। ਉਹਦੇ ਵਿੱਚ ਇਹਨਾਂ ਨੇ ਕਿਆ ਕਰਿਆ ਜੀ, ਅਸੀਂ ਇਹਨਾਂ ਨੂੰ, ਸਾਨੂੰ ਸਿਕਿਉਰਿਟੀ ਵਾਲੇ ਨੇ ਦੱਸਿਆ ਵੀ ਇੱਥੇ ਤੁਹਾਡੀ ਕੋਠੀ ਖੋਲ੍ਹੀ ਵੀ ਆ, ਤੁਹਾਡਾ ਮੁੰਡਾ ਕੋਈ ਕੁੜੀ ਲੈ ਕੇ ਆਇਆ ਵਾ ਇੱਥੇ। ਅਸੀਂ ਉੱਥੇ ਗਏ ਜੀ, ਸਾਨੂੰ ਉੱਥੇ ਲੋਕ ਲੱਗਿਆ ਵਾ ਮਿਲਿਆ, ਸਾਡਾ ਇਹ ਸਮਾਨ ਲੈ ਗਏ ਜੀ ਚੱਕ। ਅਸੀਂ ਖੂਨੇ ਮਾਜਰਾ ਇਹਦੀ ਦਰਖਾਸਤ ਦਈ ਵੀ ਆ ਜੀ, ਠੀਕ ਆ, ਵੀ ਚੋਰੀ ਦੀ। ਇਹਨਾਂ ਨੇ ਦੋ ਜਣਿਆਂ ਨਾਲ ਰਲ ਕੇ, ਮੁੰਡੇ ਨਾਲ ਕੁੜੀ ਨਾਲ ਜੀ, ਸਾਡਾ ਉੱਥੇ ਦੇ ਸਮਾਨ ਵੇਚਦੀ ਆ ਜੀ, ਮਾਈਕਰੋ ਵਗੈਰਾ, ਟੀ ਵੀ ਵਗੈਰਾ, ਠੀਕ ਆ, ਫਰਿੱਜ ਵਗੈਰਾ, ਸਾਰਾ ਸਮਾਨ ਇਹਨਾਂ ਨੇ ਵੇਚਦੀ ਆ ਜੀ।
ਲੜਕੀ ਵੀ ਨਸ਼ੇ ਦੀ ਆਦੀ ਸੀ?
ਹੈਂ ਜੀ?
ਲੜਕੀ
ਹਾਂ,
ਉਹ ਤਾਂ ਕਹਿ ਹੀ ਰਹੇ ਹੈ।
ਉਹ ਤਾਂ ਹੈ ਹੀ ਹੈ ਜੀ।
ਲੜਕੀ ਵੀ ਇਹਦੇ ਨਾਲ ਸੀ ਜੀ, ਦੋ ਜਣਿਆਂ ਨੇ ਇਹਨਾਂ ਨੇ ਵੇਚਿਆ ਜੀ ਇਹ ਸਮਾਨ ਉੱਥੇ।
ਨਹੀਂ, ਦੋਨੇ ਨਸ਼ਾ ਕਰਦੇ ਸੀ।
ਹਾਂ, ਦੋਏ ਨਸ਼ੇ ਕਰਦੇ ਸੀ ਜੀ ਇਹ। ਤਾਂ ਉੱਥੇ ਅਸੀਂ ਗਏ, ਜਦ ਜਾ ਕੇ ਉੱਥੇ ਕੋਠੀ ਖੋਲ੍ਹੀ ਜੀ, ਕੋਠੀ ਦਾ ਸਮਾਨ ਸਾਰਾ ਚੋਰੀ ਹੋਇਆ ਵਾ ਤਾ ਜੀ। ਉੱਥੇ ਗਵਾਹ ਆ ਜੀ ਉਹ, ਜੋ ਸਿਕਿਉਰਿਟੀ ਵਾਲਾ ਮੌਕੇ ਪਰ ਤਾ ਜੀ, ਉਹ ਗਵਾਹ ਇਸ ਟਾਈਮ, ਠੀਕ ਆ, ਉਹਦੇ ਸਾਹਮਣੇ ਸਮਾਨ ਲੈ ਕੇ ਗਏ ਆ ਜੀ ਇਹ।
ਨਹੀਂ, ਅਠਾਈ ਤਰੀਕ ਨੂੰ ਜਦੋਂ ਇਹ ਇਲਜ਼ਾਮ ਲਗਾ ਰਹੀ ਅੱਠਵੇਂ ਮਹੀਨੇ ਦੀ ਅਠਾਈ ਤਰੀਕ ਨੂੰ ਇਹਨਾਂ ਦਾ ਫੈਸਲਾ ਹੋ ਜਾਂਦਾ ਹੈ।
ਅਸੀਂ ਇਹਨੂੰ ਬੇਦਖਲ ਕਰਿਆ ਵਾ ਜੀ ਮੁੰਡੇ ਨੂੰ।
ਇਹਨਾਂ ਦਾ ਫੈਸਲਾ ਹੋ ਜਾਂਦਾ ਸਤਾਈ ਤਰੀਕ ਨੂੰ, ਕੁੜੀ ਮੁੰਡੇ ਦੀ ਕਿਡਨੈਪਿੰਗ ਦੀ, ਗੁੰਮ ਹੋਣ ਦੀ ਕੰਪਲੇਂਟ ਕਰਾਂਦੀ ਹੈ ਉਹ ਖਰੜ ਖਰੜ 'ਚ, ਤੇ ਅਠਾਈ ਤਰੀਕ ਨੂੰ ਇਹਨਾਂ ਦਾ ਫੈਸਲਾ ਹੋ ਜਾਂਦਾ ਹੈ। ਤੇ ਫਿਰ ਦੁਬਾਰਾ ਇੱਕ ਐਸਐਸਪੀ ਕੋਲ ਦਰਖਾਸਤ ਦਿੰਦੀ ਹੈ, ਇੱਕ ਦੰਦੀ ਸਤਾਈ ਸਤਾਈ ਨੂੰ, ਤੇ ਜਿਹੜੀ ਐਸਐਸਪੀ ਕੋਲ ਪੈਂਡਿੰਗ ਹੁੰਦੀ ਆ ਆਉਣ ਨੂੰ, ਸਤਾਈ ਵਾਲੇ 'ਚ ਇਹਨਾਂ 'ਚ ਫੈਸਲਾ ਹੋ ਜਾਂਦਾ ਜਿਹੜੇ ਥਾਣੇ ਦਿੱਤੀ ਹੁੰਦੀ ਹੈ। ਜਿਹੜੀ ਉਹ ਪੈਂਡਿੰਗ ਹੁੰਦੀ ਹੈ ਉਹ ਦਸ ਤਰੀਕ ਨੂੰ ਸ਼ਾਇਦ ਪਹੁੰਚਦੀ ਹੈ, ਤੇ ਉਹਦੇ ਉੱਪਰ ਇਹ ਪਰਚਾ ਕਟਵਾ ਦਿੰਦੀ ਹੈ। ਉਹਦੇ ਵਿੱਚ ਕਿਤੇ ਵੀ ਨਹੀਂ ਇਹਨੇ ਮਤਲਬ ਅਠਾਈ ਤਰੀਕ ਨੂੰ ਕਿਹਾ ਵੀ ਇਹ ਮੈਨੂੰ ਨਸ਼ੇ ਨੂੰ ਉਹ ਕਰ ਰਿਹਾ, ਵੀ ਨਸ਼ਾ ਵੇਚ ਜਾਂ ਤੂੰ ਨਸ਼ਾ ਖਰੀਦ ਜਾਂ ਕੁਝ ਸਮਥਿੰਗ, ਕੁਝ ਵੀ ਨਹੀਂ। ਇਹਨਾਂ ਦਾ ਫੈਸਲਾ ਹੋ ਜਾਂਦਾ।
ਨਹੀਂ ਨਹੀਂ, ਐਸਾ ਕੁਝ ਨਹੀਂ ਹੈ ਸਾਡਾ ਜੀ।
ਇਹ ਸਿਰਫ ਮੀਆਂ ਬੀਬੀ ਦੀ ਲੜਾਈ ਹੈ। ਮੁੰਡਾ ਆਪਣਾ ਖਹਿੜਾ ਛਡਾਉਣਾ ਚਾਹੁੰਦਾ ਉਹ ਤੋਂ, ਪਰ ਉਹ ਨਹੀਂ ਛੱਡ ਰਹੀ, ਕਿਉਂਕਿ ਜਦੋਂ ਮੁੰਡੇ ਨੂੰ ਪਤਾ ਲੱਗਿਆ ਇਹ ਗੁਰਦੁਆਰੇ 'ਚ ਵਿਆਹ ਹੋਇਆ ਕੁੜੀ ਦਾ, ਇਹ ਗੁਰਦੁਆਰੇ ਵਿੱਚ ਵਿਆਹ ਹੋਇਆ ਜਦੋਂ ਜਦੋਂ
ਨਹੀਂ, ਉਹ ਇਹ ਉਹਨੇ ਇਹ ਵੀ ਲਿਖਿਆ ਨਾ ਐਫ I R 'ਚ ਕਿ ਆਪਣਾ ਬਈ ਅਹ, ਸੱਸ ਨੂੰਹ ਦੀ ਲੜਾਈ ਸ਼ੁਰੂ ਹੋ ਗਈ, ਸੱਸ ਕਰਕੇ ਅਸੀਂ ਅਲੱਗ ਰਹਿਣ ਲੱਗ ਗਏ।
ਨਹੀਂ ਨਹੀਂ, ਕੋਈ ਨਹੀਂ ਜੀ, ਰਹਿੰਦੇ ਸੀ
ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ, ਜੇ ਨਹੀਂ
ਸਾਡੇ ਨਾਲ,
ਚਲੋ ਪਰਿਵਾਰਕ ਝਗੜਾ ਹੁੰਦਾ
ਪਰਿਵਾਰਿਕ ਝਗੜਾ ਮੰਨ ਕੇ
ਪਰਿਵਾਰ
ਹੈ ਜੀ।
ਚੱਲੋ, ਜੇ ਪਰਿਵਾਰਿਕ ਝਗੜੇ ਦਾ ਮਤਲਬ, ਹਾਂਜੀ
ਨਾਲ ਸਾਡੇ ਨਾਲ ਨਹੀਂ ਰਹਿੰਦੀ ਸੀ ਇਹ।
ਮੰਨ ਲਓ ਆਪਾਂ ਫੈਕਟ ਜੇ ਮੰਨ ਲਈਏ ਇਹਨੂੰ
ਹੁਣ ਸਰ ਇਹ ਇਹ ਵਿਆਹ ਹੋਇਆ ਸਰ,
ਹਾਂਜੀ ਹਾਂਜੀ
ਵੀ ਇਸ ਕਰਕੇ ਅਸੀਂ ਮੈਂ ਸਹੁਰੇ ਘਰ 'ਚ ਨਹੀਂ ਰਹੀ ਤਿੰਨ ਮਹੀਨੇ, ਕੁਛ ਏਦਾਂ ਦੀ ਕਹਾਣੀ ਹੈ
ਸਰ ਬਿਲਕੁਲ ਬਿਲਕੁਲ
ਹਾਂਜੀ ਹਾਂਜੀ ਹਾਂਜੀ
ਨਾ।
ਇਹ ਵਿਆਹ ਹੋਇਆ ਸਰ। ਜਦੋਂ ਇਹ ਵਿਆਹ ਹੋਇਆ ਇਹਦੇ ਵਿੱਚ ਕਿਤੇ ਨਹੀਂ ਮੈਂਸ਼ਨ ਕਰਿਆ ਹੋਇਆ। ਇਹਦੇ 'ਚ ਨਾ ਆ ਪਹਿਲਾਂ ਵੀ ਮੈਰਿਜ ਹੋਈ ਵੀ ਹੈ ਉਹਦੀ ਕੁੜੀ ਦੀ?
ਦੋ ਵਾਰੀ।
ਦੋ ਵਾਰੀ। ਇਸ ਮੈਰਿਜ ਹਾਂਜੀ, ਇਸ ਮੈਰਿਜ ਦੇ ਵਿੱਚ
Yes.
ਸੈਪਰੇਟਡ ਕਿ ਡਾਈਵੋਰਸ?
ਡਿਵੋਰਸ।
Divorce ਇਹਦੇ 'ਚ ਲਿਖਿਆ ਵਾ।
ਇੱਕ ਸਾਡੇ ਕੋਲ ਪ੍ਰੂਫ ਆ ਚੁੱਕਿਆ ਡਿਵੋਰਸ ਦੀ, ਅਮ, ਇਹਦੀ ਡਿਗਰੀ ਸਾਡੇ ਕੋਲ ਅਵੇਲੇਬਲ ਹੋ ਗਈ ਹੈ। ਦੂਸਰੇ ਦੀ ਅਸੀਂ ਆਪਣੇ ਲੈਵਲ ਤੇ ਟਰਾਈ ਕਰ ਰਹੇ ਹੈਗੇ ਆ। ਜੋ ਇਸ basically Cause of
Cause of divorce?
Cause of divorce,
ਇਹ ਡਾਕੂਮੈਂਟ ਹੈ ਜੀ, ਤੁਸੀਂ ਦੇਖ ਸਕਦੇ ਹੋ।
ਦੋ ਹਜ਼ਾਰ ਚੌਦਾਂ ਹੋਇਆ ਜੀ।
ਇੱਕ ਸਰ, ਉਹਨਾਂ ਨੇ ਕਿਹਾ ਹੈਗਾ ਕਿ ਜਿਹੜੀ ਬੇਟੀ ਹੈ ਮੇਰੀ, ਕਹਿੰਦੇ ਨਨਾਣ ਹੈ, ਉਹ ਜੇਲ੍ਹ ਦੇ ਵਿੱਚ ਹੈ, ਉਹਨੂੰ ਛੁਡਾਉਣ ਵਾਸਤੇ ਨੱਬੇ ਲੱਖ ਦੀ ਡਿਮਾਂਡ।
ਇਹਨੇ ਕੋਈ ਡਿਮਾਂਡ ਨਹੀਂ ਕਰੀ।
ਚਲੋ,
ਇੱਕ ਦੇਖੋ, ਇਹ ਸਭ ਅਨਰ ਦੇਖੋ,
These are oral allegations only.
ਹਾਂ।
These are oral allegations only. ਉਹ ਕੁੜੀ ਵੱਧ ਚੜ ਕੇ ਆਪਣੀਆਂ ਕਹਾਣੀਆਂ ਨੂੰ ਮੀਡੀਆ ਰਾਹੀਂ ਇਹ ਚੀਜ਼ਾਂ ਸਾਬਤ ਕਰਨਾ ਚਾਹ ਰਹੀ ਹੈ, ਜਿਸ 'ਚ ਕੋਈ ਸ- ਕਿਸੇ ਵੀ ਤਰ੍ਹਾਂ ਦੀ ਕੋਈ ਸੱਚਾਈ ਨਹੀਂ ਹੈ।
ਕਿਸੇ ਹੋਰ ਕੇਸ ਹੈ ਅੰਦਰ ਹੈ?
May be may may she be. हमने डिमांड नहीं करी। आपका क्वेश्चन यही है कि हमने डिमांड करी, हमारी कोई डिमांड ही नहीं है।
ਉਹ ਕਿਸ ਚੱਕਰ 'ਚ ਜੇਲ੍ਹ ਚ?
वो उसके ऊपर एलिगेशंस हैं जी, नशे के लिए नशे के लिए अंदर जाने के, और कुछ नहीं है।
ਉਹਦੇ ਨਾਲ ਕੋਈ ਮੁੰਡਾ ਸੀ, ਹਾਂਜੀ।
ਚਲੋ ਸਰ, ਜੇ ਹੋਈ ਵੀ ਜੇਲ੍ਹ 'ਚ, ਇਸ ਕੇਸ ਨਾਲ ਕੋਈ ਲੈਣ ਦੇਣ ਨਹੀਂ ਹੈ ਨਾ।
ਮੇਰਾ ਜਿੱਥੇ ਮਰਜ਼ੀ ਮੈਡੀਕਲ ਕਰਾ ਲਓ, ਜੇ ਨਸ਼ੇ ਦੇ ਵਿੱਚ ਮੈਂ ਪਾਈ ਜਾਂਦੀ ਹੈ ਤੇ ਜੋ ਸਜ਼ਾ ਦੇ ਰਹੀ।
ਦੇਖੋ।
ਬਿਲਕੁਲ ਜੀ।
ਤੇ ਉਹ ਕੰਮ ਦੇਖੋ, ਗੱਲ ਗੱਲ ਉਹੀ ਹੈ ਨਾ, ਇੱਕ ਮਿੰਟ, ਗੱਲ ਉਹੀ ਹੈ ਕਿ ਦੇਖੋ, ਆਪਾਂ ਸਾਰੇ ਪੜ੍ਹੇ ਲਿਖੇ ਹਾਂ, ਆਪਾਂ ਨੂੰ ਵੀ ਪਤਾ ਹੈ, ਅਸੀਂ ਵੀ ਮੀਡੀਆ 'ਚ ਜੋ ਮਰਜ਼ੀ ਬੋਲੀਏ, ਜਦ ਤੱਕ ਅਸੀਂ ਕੋਰਟ 'ਚ ਡਾਕੂਮੈਂਟ ਜਾਂ ਐਵੀਡੈਂਸ ਐਵੀਡੈਂਸ ਨਹੀਂ ਦਵਾਂਗੇ, ਕੋਈ ਵੀ ਫੈਸਲਾ ਨਹੀਂ ਲਿਆ ਜਾ ਸਕਦਾ। ਗੱਲ ਤਾਂ ਸਿਰਫ ਇਹ ਹੈ ਕਿ being a woman, being a lady, she is manipulating the situation against them. ਗੱਲ ਇਹ ਹੈ ਕਿ ਇਹ ਇਹ ਤਿੰਨ ਇਹ ਬੱਚੇ ਮਿਸਗਾਈਡਡ ਨੇ, ਮਿਸਲੀਡਿੰਗ ਨੇ। ਬੜਾ ਮਤਲਬ ਇਹ ਬੜੀ ਦੁੱਖ ਨਾਲ ਇਹ ਗੱਲ ਮੰਨਣ ਨੂੰ ਮਤਲਬ ਮਨ ਤਾਂ ਨਹੀਂ ਕਰਦਾ ਹੁੰਦਾ, ਪਰ ਕਿਉਂਕਿ ਜਿਹੜੇ ਬੱਚੇ ਇਸ ਟਾਈਮ ਇੰਨੀ ਪਰਸੈਂਟੇਜ ਵੱਡੀ ਜਿਹੜੀ ਨੌਜਵਾਨ ਪੀੜ੍ਹੀ ਦੀ ਜਿਹੜੀ ਨਸ਼ਿਆਂ ਦੇ ਵਿੱਚ ਗਲਤਾਨ ਹੋ ਰਹੀ ਹੈ, ਠੀਕ ਹੈ, ਇਹ ਕਿਉਂਕਿ ਇਹ ਪਰਿਵਾਰ ਉਸੇ ਦਾ ਸ਼ਿਕਾਰ ਹੈ। ਹੁਣ ਗੱਲ ਇਹ ਹੈ ਕਿ ਜਿਹੜੇ ਐਲੀਗੇਸ਼ਨ ਇਹਨਾਂ ਤੇ ਲਗਾਏ ਜਾ ਰਹੇ ਨੇ, ਗੱਲ ਸਿਰਫ ਓਨੀ ਕੁ ਹੈ ਕਿ ਵੀ ਉਹ ਐਲੀਗੇਸ਼ਨ ਜਿਹੜੇ ਉਹ ਬੇਸਲੈਸ ਹੈ ਕਿ ਜੀ ਉਸ ਦੀ
ਕਿ ਜਿਹੜੇ ਮੁੰਡੇ ਦੇ ਐਲੀਗੇਸ਼ਨ ਕਰ ਰਹੇ, ਉਹਦੇ ਨਹੀਂ, ਜਿਹੜੀ ਪਰਿਵਾਰ ਦੀ ਛਵੀ ਖਰਾਬ ਕੀਤੀ ਉਸ
ਹਾਂਜੀ ਬਿਲਕੁਲ, ਕਿਉਂਕਿ ਦੇਖੋ, ਉਹਦੇ ਉਸ ਦੀ ਮੈਰਿਜ ਦੇ ਵਿੱਚ ਨਾ ਤਾਂ ਇਹ ਸ਼ਾਮਿਲ ਹੋਏ, ਮੈਰਿਜ ਦੇ ਵਿੱਚ ਇਹ ਪਰਿਵਾਰ ਜਿਹੜੇ ਮਾਪੇ ਮਾਪਿਓ ਹੈਗੇ, ਇਹ ਸ਼ਾਮਿਲ ਨਹੀਂ ਹੋਏ ਹੈਗੇ ਆ, ਠੀਕ ਹੈ। ਨਾਲੇ ਇਹੋ ਜਿਹੀ ਲੜਕੀ ਜਿਹੜੀ ਜਿਹੜੀ ਆਲਰੇਡੀ ਡਾਈਵੋਰਸੀ ਸੀਗੀ, ਉਹਦੀ ਮੁੰਡੇ ਨਾਲ ਕੋਈ ਜਿਹੜੀ ਗੱਲਬਾਤ ਜਾਂ ਸਮ ਸਹਿਮਤੀ ਬਣੀ, ਉਹਨਾਂ ਨੇ ਆਪਸ 'ਚ ਵਿਆਹ ਕਰਾਇਆ, ਉਹਦੇ ਵਿੱਚ ਇਹ ਪਾਰਟੀ ਨਹੀਂ ਹੈਗੇ। ਹੁਣ ਕੋ- ਇਹ ਤਾਂ ਨਾਰਮਲ ਜੀ ਗੱਲ ਹੈ ਕਿ ਜਦੋਂ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਤੇ ਜੇ ਉਹਦੀ ਸੱਸ ਨਾਲ ਮੰਨ ਕੇ ਚੱਲੋ ਟਿਊਨਿੰਗ ਨਹੀਂ ਹੈ, ਤੇ ਉਹ ਆਪਣੇ ਪਹਿਲਾਂ ਹੀ ਕਹਿ ਰਹੀ ਹੈ ਕਿ ਮੈਂ ਤਾਂ ਤਿੰਨ ਮਹੀਨੇ ਤੋਂ ਅਲੱਗ ਰਹਿ ਰਹੀ ਹਾਂ। ਜਦ ਤਿੰਨ ਮਹੀਨੇ ਤੋਂ ਅਲੱਗ ਰਹਿ ਰਹੀ ਸੀ ਤੇ ਫਿਰ ਉਹਦੀ ਉਹ ਉਸ ਦੇ ਵੀਡੀਓ ਕਿਹਨੇ ਪਾਤੇ, ਉਹਦੀ ਫੋਟੋਆਂ ਕਿਹਨੇ ਖਿੱਚ ਲਈਆਂ? ਉਹਨੂੰ ਉਹ ਤਾਂ ਇੱਕ ਵੀ ਦਿਨ ਘਰੇ ਨਹੀਂ ਰਹੀ ਹੈਗੀ ਹੈ।
ਸਾਡੇ ਕੋਲ ਕੋਈ ਨਹੀਂ।
ਲੜਕੀ ਕਹਿ ਰਹੀ ਸੀ ਕਿ ਇੰਸਟਾਗ੍ਰਾਮ ਤੇ ਸਾਡੀ ਦੋਸਤੀ ਹੋਈ, ਤੁਸੀਂ ਕਹਿ ਰਹੇ ਹੋ ਨਸ਼ਾ ਛੁਡਾਊ ਕੇਂਦਰ 'ਚ ਉਹਨਾਂ ਦੀ ਜਾਣ ਪਛਾਣ ਹੋਈ।
ਦੋ ਹਜ਼ਾਰ ਦਾ ਮੈਟਰ, ਗੱਲ ਤਾਂ ਹੋਈ ਹੈ ਨਾ, ਆਪ- ਆਪਣਾ ਕੀ ਹੈ ਕੋਰਸਪੋਂਡੈਂਟ ਸਾਹਿਬ, ਗੱਲ
ਜੇ ਉੱਥੇ ਜੇ ਉੱਥੇ ਉਹ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਤਾਂ ਲੜਕੀ ਵੀ ਖੁਦ ਕਰਦੀ ਹੋਏਗੀ।
ਨਹੀਂ ਸਰ,
ਹਾਂਜੀ, ਉਹ ਤਾਂ both of them are habitual.
F I R ਦੇ ਵਿੱਚ ਇੱਕ ਗੱਲ ਹੈ, ਉਹਨੇ ਕਿਹਾ ਵੀ ਮੈਨੂੰ ਲੱਕੀ ਨਾਮ ਦਾ ਜਿਹੜਾ ਨਸ਼ਾ ਮੁਕਤੀ ਕੇਂਦਰ ਦਾ ਵਿਅਕਤੀ ਹੈ, ਓਨਰ ਹੈ, ਲੱਕੀ ਨਾਮ ਦੇ ਵਿਅਕਤੀ ਨੇ ਮੈਨੂੰ ਵੀਡੀਓ ਸੈਂਡ ਕੀਤੀ, ਲੱਕੀ ਨਾਮ ਨੇ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਹੈ। ਉਹ ਇਹ ਗੱਲ ਕਹਿ ਰਹੀ ਹੈ ਕੁੜੀ, ਔਰ ਪਰਚਾ ਕੱਟ ਰਿਹਾ ਹੈ ਸਾਡੇ ਮੁੰਡੇ, ਇਹਨਾਂ ਦੇ ਮੁੰਡੇ ਤੇ। ਇਹ ਦੇਖੋ ਕਿੱਡੀ ਬੜੀ ਗੱਲ ਹੈ। ਫਿਰ ਉਸ ਤੋਂ ਬਾਅਦ ਜਿਹੜੀ ਪ੍ਰੈਸ ਕਾਨਫਰੰਸ ਕੁੰਬੜਾ ਸਾਹਿਬ ਦੇ ਉੱਤੇ ਹੋ ਰਹੀ ਹੈ ਸੱਤ ਫੇਜ਼ 'ਚ, ਉਹਦੇ 'ਚ ਕੁੜੀ ਕੋਈ F I R the, no F I R ਦੀ ਗੱਲ ਨਹੀਂ ਕਰ ਰਹੀ ਉਹ।
ਕਿਉਂ ਸਤਾਈ ਤਰੀਕ ਨੂੰ ਉਹਨੂੰ ਪਤਾ ਲੱਗ ਰਿਹਾ, ਅਠਾਈ ਤਰੀਕ ਨੂੰ ਉਹਦਾ ਫੈਸਲਾ ਹੋ ਰਿਹਾ। ਜਦੋਂ ਉਹਨੂੰ ਸਤਾਈ ਤਰੀਕ ਨੂੰ ਪਤਾ ਲੱਗ ਗਿਆ, ਤੈਨੂੰ ਲੱਕੀ ਨੇ ਦੱਸਤਾ ਵੀ ਤੇਰੀ ਵੀਡੀਓ ਐਦਾਂ ਦੀ ਗਲਤ ਬਣਾਈ ਹੋਈ ਹੈ, ਤੇ ਫਿਰ ਅਠਾਈ ਤਰੀਕ ਨੂੰ ਤੂੰ ਫੈਸਲਾ ਕਰਕੇ ਘਰੇ ਚਲੇ ਗਏ, ਦਰਪਨ ਸਿਟੀ ਰਹਿਣ ਲੱਗ ਗਏ। ਦਸ ਤਰੀਕ ਨੂੰ ਫਿਰ ਨੋਕ ਜੋਕ ਹੋਈ, ਫਿਰ ਕੰਪਲੇਂਟ ਕਰਤੀ, ਫਿਰ ਉਹਦੇ ਉੱਪਰ ਐਫ ਆਈ ਆਰ ਦਰਜ ਹੋ ਜਾਂਦੀ ਹੈ। F I R social media ਤੇ ਵੀਡੀਓ ਇਹ ਉਹ ਉਹ ਦਰਜ ਹੋ ਗਈ ਹੈ, ਬਟ ਜਿਹੜਾ ਪ੍ਰੈਸ਼ਰ ਪਾਇਆ ਜਾ ਰਿਹਾ, ਉਹ ਫੈਮਿਲੀ ਨੂੰ ਦ- ਗਲਤ ਦਿਖਾਇਆ ਜਾ ਰਿਹਾ ਵੀ ਚਿੱਟਾ ਵੇਚਦੇ, ਫਲਾਣਾ ਸਮਥਿੰਗ ਕੁਝ ਵੀ ਕਰਦੇ ਆ, ਸਾਨੂੰ ਨਹੀਂ ਪਤਾ। ਬਟ ਮੈਂ ਇੰਨਾ ਕਹਿੰਦਾ, ਜੋ ਐਫ I R ਦੇ ਕੰਟੈਂਟ ਹੈ ਉਹਦੇ ਉੱਪਰ ਚੱਲੋ ਨਾ, ਕੌਣ ਕੀ ਕਰਦਾ ਹੈ। ਆਈ ਉਹ ਪ੍ਰੈਸ ਕਾਨਫਰੰਸ 'ਚ ਆਈਓ ਦੀ ਇੱਕ ਰਿਕਾਰਡਿੰਗ ਸੁਣਾ ਰਹੇ ਆ, ਉਹਦੇ 'ਚ ਕਹਿੰਦੇ ਆਈਓ ਮੈਨੂੰ ਗਾਲਾਂ ਕੱਢ ਰਿਹਾ, ਜਦ ਕਿ ਮੈਂ ਉਸ ਰਿਕਾਰਡਿੰਗ ਨੂੰ ਧਿਆਨ ਨਾਲ ਸੁਣਿਆ। ਔਰ ਇਹ ਕਹਿੰਦੀ, ਗੁੜੀਆ ਕਹਿੰਦੀ ਹੈ ਵੀ ਤੁਸੀਂ ਪੈਸੇ ਲੈ ਕੇ ਮਿਸਲ ਅੱਗੇ ਭੇਜਤੀ। ਉਹ ਕਹਿੰਦਾ ਜੀ ਤੁਸੀਂ ਕੰਪਲੇਂਟ ਕੀਤੀ ਸੀ, ਮਿਸਲ ਅੱਗੇ ਗਈ, ਕੌਣ ਭੈਣ ਚੋਦ ਕਹਿੰਦਾ ਵੀ ਮੈਂ ਪੈਸੇ ਲਏ ਆ? ਇਹ ਉਹਦੇ 'ਚ ਕਹਿ ਉਹਦੇ 'ਚ ਇਹ ਗੱਲ ਕਰੀ ਕਰੀ ਆਈਓ ਮੈਨੂੰ ਗਾਲਾਂ ਕੱਢ ਰਿਹਾ।
ਬਿਲਕੁਲ।
ਦੇਖੋ, ਮਿਸਗਾਈਡ ਕਰਨਾ ਕਿਸੇ ਨੂੰ ਉਹ ਗਲਤ ਗੱਲ ਹੈ। ਜੋ ਰਿਕਾਰਡਿੰਗ ਹੈ ਪ੍ਰੋਪਰਲੀ, ਇਹ ਇਹ ਤੁਸੀਂ ਵੀ ਸਮਝ ਸਕਦੇ ਹੋ, ਜੇ ਆਪਾਂ ਡੀਐਸਪੀ ਕੋਲ ਕੰਪਲੇਂਟ ਦਿੱਤੀ ਹੈ ਤਾਂ ਮਿਸਲ ਡੀਐਸਪੀ ਕੋਲ ਚਲੀ ਜਾਏਗੀ, ਆਈਓ ਕੋਲ ਨਹੀਂ ਰਹੇਗੀ।
ਇੱਕ
ਤੇ ਇਸੀ ਚੀਜ਼ ਨੂੰ ਅਸੀਂ ਕਹਿੰਦੇ ਵੀ ਬਦਨਾਮ ਨਾ ਕਰੋ। ਜੋ ਅਸੀਂ ਨਹੀਂ ਕਹਿੰਦੇ, ਸਾਡੀ ਵੀ ਭੈਣਾਂ, ਜੇ ਵੀਡੀਓ ਦੀ ਵਾਇਰਲ ਹੋਈ ਹੈ, ਅਸੀਂ ਇਹ ਨਹੀਂ ਕਹਿੰਦੇ, ਉਹਦਾ ਪੁਲਿਸ ਲੱਭ ਲੇਗੀ, ਪਰਚਾ ਦਰਜ ਹੋ ਚੁੱਕਿਆ, ਪਰ ਪਰਿਵਾਰ ਨੂੰ ਬਦਨਾਮ ਨਾ ਕਰੋ।
ਉਹ ਕਹਿੰਦੀ ਹੈ ਵੀ ਪੈਸੇ ਦੀਏ ਜੀ।
ਜਿਹੜੀ ਗੱਲ ਇਹ ਹੈ ਨਾ ਕਿ ਫਸਟ ਆਫ ਆਲ ਇਹ ਹੈ ਕਿ ਫ- ਤੁਸੀਂ ਇੱਕੋ ਰਸਤਾ ਚੁਣੋਗੇ ਨਾ, ਜਾਂ ਤਾਂ ਤੁਸੀਂ ਸਿਸਟਮ ਤੇ ਭਰੋਸਾ ਕਰੋਗੇ ਜਾਂ ਤੁਸੀਂ ਕਹੋਗੇ ਕਿ ਜੀ ਸਿਸਟਮ ਸਾਥ ਨਹੀਂ ਦੇ ਰਿਹਾ ਤੇ ਮੈਨੂੰ ਸੋਸ਼ਲ ਮੀਡੀਆ 'ਚ ਆਉਣਾ ਪਿਆ। ਸਿਸਟਮ ਸਾਥ ਦੇ ਰਿਹਾ, ਇਮੀਡੀਏਟਲੀ ਐਫ ਆਈ ਆਰ ਹੋ ਗਈ, we are doing our legal ways. ਸਾਨੂੰ ਚਾਹੇ ਜੇ ਜੇ ਜਿਹਦੀ ਕੋਈ ਜ਼ਮਾਨਤ ਕਰਾਣੀ ਪਈ, ਜ਼ਮਾਨਤ ਹੋਏਗੀ, ਜੋ ਰਿਪਰੈਜ਼ੈਂਟੇਸ਼ਨ ਦੇਣੀ ਹੈ ਉਹ ਅਸੀਂ ਮੂਵ ਕਰ ਚੁੱਕੇ ਹਾਂ। ਅਸੀਂ ਕਾਨੂੰਨੀ ਆਪਣੀ ਜੋ ਸਟੈਪ ਲੈਣੇ ਉਹ ਕਾਨੂੰਨ ਦੇ ਹਿਸਾਬ ਨਾਲ ਲਵਾਂਗੇ, ਇਹਦੇ 'ਚ ਕੁਝ ਵੀ ਅਨਹੋਣੀ ਨਹੀਂ ਹੈ। ਗੱਲ ਅਨਨੈਚੁਰਲ ਇਹ ਹੈਗੀ ਹੈ ਕਿ ਅਨਨੈਸੈਸਰਲੀ ਜਿਹੜਾ ਦਬਾਅ ਪਾ ਕੇ, ਅਨਨੈਸੈਸਰਲੀ ਜਿਹੜਾ ਹਾਈਪ ਕ੍ਰੀਏਟ ਕਰਕੇ ਕਿ ਬੀਇੰਗ ਗਰਲ ਉਸ ਚੀਜ਼ ਨੂੰ ਐਨਕੈਸ਼ ਕਰਨ ਵਾਸਤੇ, ਤੇ ਇਸ ਦੇ ਵਿੱਚ ਬਿਨਾਂ ਕਿਸੇ ਗੱਲੋਂ ਜਿਹੜੀ ਮੈਨੂੰ ਤਾਂ ਸਮਝ ਨਹੀਂ ਆਉਂਦੀ ਧਾਰਮਿਕ ਕਈ ਸਿਆਣੇ ਬੰਦਿਆਂ ਦੀ ਵੀ ਕਿ ਇਹੋ ਜਿਹੇ ਮਾਮਲੇ ਦੇ ਵਿੱਚ ਧਾਰਮਿਕ ਜਥੇਬੰਦੀਆਂ ਦਾ ਆਪਣੇ ਹੀ ਬੰਦਿਆਂ ਦੇ ਅਗੇਂਸਟ ਖੜੇ ਹੋਣ ਦਾ ਕੀ ਤੁਕ ਬਣਦਾ, ਜਦ ਕਿ ਇਹ ਇੱਕ ਬਿਲਕੁਲ ਪਰਿਵਾਰਿਕ ਤੇ ਨਿੱਜੀ ਮਸਲਾ ਹੈ।
ਹਾਈਪ ਕ੍ਰੀਏਟ ਕਰ ਰਹੀ ਹੈ।
ਇਸ ਨੂੰ ਪਹਿਲੀ ਗੱਲ ਤਾਂ ਇਹ ਹੈ ਕਿ ਵੀ ਗੈ- ਜਿ- ਜਿਵੇਂ ਆਪਣੇ Punjabi ਸਿਆਣੀ ਕਹਾਵਤ ਹੈਗੀ ਹੈ ਕਿ ਘਰ ਦਾ ਮਸਲਾ ਪਹਿਲੀ ਗੱਲ ਚਾਰ ਦੀਵਾਰੀ 'ਚ ਨਿਬੜਨਾ ਚਾਹੀਦਾ, ਨਹੀਂ ਤਾਂ ਆਪਣੀ ਪੰਚਾਇਤ 'ਚ ਨਿਬੜਨਾ ਚਾਹੀਦਾ, ਕਿਉਂਕਿ ਜਦੋਂ ਇੱਕ ਵਾਰੀ ਪੰਚਾਇਤ ਤੋਂ ਬਾਹਰ ਥਾਣੇ ਕਚਹਿਰੀ 'ਚ ਆ ਜਾਂਦਾ, ਉਹ ਘਰੇ ਵਾਪਸ ਲਿਜਾਣਾ ਔਖਾ ਹੋ ਜਾਂਦਾ। ਤੇ ਜਿਹੜੇ ਮਸਲੇ ਨੂੰ ਜਿਹੜੀ ਬੀਬੀ ਆਪ ਹੀ ਆਪਣੇ ਹੱਥਾਂ ਨਾਲ ਚੁੱਕ ਕੇ ਮੀਡੀਆ ਦੇ ਸਾਹਮਣੇ ਲੈ ਕੇ ਆ ਰਹੀ ਹੈ, ਸਾਨੂੰ ਕਿਸੇ ਨੂੰ ਵੀ ਬੀਇੰਗ ਐਡਵੋਕੇਟ ਵੀ ਸਾਨੂੰ ਇਸ ਪਰਿਵਾਰ ਦੇ, ਕਿਉਂਕਿ ਅ, ਅ, ਜਿਹੜੇ ਸਾਡੇ ਕੋਲ ਇਹਨਾਂ ਦੇ ਕੇਸ ਵਗੈਰਾ ਚੱਲਦੇ, ਹੋਰ ਮੈਟਰ ਹੈਗੇ ਆ ਕੋਈ ਕ- ਆਪਣਾ ਪ੍ਰਾਪਰਟੀਆਂ ਵਗੈਰਾ ਦੇ, ਸਾਨੂੰ ਕਿਸੇ ਗੱਲ ਦਾ ਨਹੀਂ ਪਤਾ ਸੀਗਾ, ਪਰ ਉਹਨੇ ਮੀਡੀਆ 'ਚ ਪਾ ਕੇ ਇੱਕ ਤਰੀਕੇ ਨਾਲ ਉਹ ਜੋ ਵੀ ਸੀ ਮੈਟਰ ਹੈਗਾ ਜਾਂ ਮਟੀਰੀਅਲ ਹੈਗਾ, ਉਸ ਨੂੰ ਵਾਇਰਲ ਤਾਂ ਉਹਨੇ ਆਪ ਕੀਤਾ। ਕਿਸੇ ਨੂੰ ਵੀ ਨਹੀਂ ਪਤਾ ਸੀਗਾ ਕਿ ਵੀ ਕਿਸੇ ਨੇ ਕਿਸੇ ਦੀ ਵੀਡੀਓ ਪਾਈ ਕਿ ਨਹੀਂ।
ਵਕੀਲ ਸਾਹਿਬ, ਗੱਲ ਏਦਾਂ ਹੈ, ਤੁਸੀਂ ਜਿਹੜੇ ਆ ਗੱਲਾਂ ਕਰ ਰਹੇ ਹੋ, ਜਦ ਕਿਸੇ ਕੁੜੀ ਨਾਲ ਇਸ ਤਰ੍ਹਾਂ ਦੀ ਵਾਰਦਾਤ ਹੁੰਦੀ ਹੈ, ਉਹਨੂੰ ਸਹੁਰਾ ਪਰਿਵਾਰ ਛੱਡ ਦਿੰਦਾ ਹੈ, ਠੀਕ ਹੈ, ਉਹ ਦਰ ਦਰ ਦੀਆਂ ਠੋਕਰਾਂ ਖਾ ਰਹੀ ਹੈ, ਤੁਹਾਨੂੰ ਕੀ ਲੱਗਦਾ ਕਿੱਥੇ ਜਾਵੇ ਜਦ ਉਹ ਪੁਲਿਸ ਵੀ ਨਹੀਂ ਸੁਣ ਰਹੀ ਉਹਦੀ?
ਜੀ। ਸੁਣੋ ਸੁਣੋ, ਸਹੁਰੇ
ਸਹੁਰਾ ਪਰਿਵਾਰ ਦੇ ਛੱਡਣ ਦਾ ਮਤਲਬ
ਫਿਰ
ਪਰਿਵਾਰ ਸਹੁਰੇ
ਨਹੀਂ।
ਤੁਹਾਨੂੰ ਲੱਗਦਾ ਨਹੀਂ ਹੋਣਾ ਚਾਹੀਦਾ ਉਹਨੂੰ
ਪਰਿਵਾਰ ਨੇ ਕਦੇ ਨਹੀਂ ਛੱਡਿਆ ਉਹਨੂੰ, ਸਹੁਰੇ ਪਰਿਵਾਰ ਦੇ ਵਿੱਚ ਤਾਂ ਉਹ ਰਹੀ ਹੀ ਨਹੀਂ।
ਅਸੀਂ ਨਹੀਂ ਅਸੀਂ ਨਹੀਂ ਛੱਡਿਆ ਜੀ ਇਹ।
ਛੱਡਿਆ ਉਹਨੇ,
ਨਹੀਂ ਨਹੀਂ ਨਹੀਂ, ਉਹ ਐਲੀਗੇਸ਼ਨ ਹੀ ਹੈ ਨਾ, ਉਹਦੇ ਐਲੀਗੇਸ਼ਨ ਹੀ ਹੈ।
ਅਸੀਂ ਵਿਆਹ ਕਰੀ ਲਏ ਨਾ ਜੀ, ਆਪਣੀ ਮਰਜ਼ੀ ਗੱਲ ਕਰਾਇਆ ਉਹਨਾਂ ਨੇ।
ਉਹ ਇਹਨਾਂ ਦੇ ਹੀ ਘਰ ਦੇ ਵਿੱਚ, ਜਿਹੜਾ ਇੱਕ ਸੌ ਪੰਦਰਾਂ ਚ ਘਰ ਹੈਗਾ, ਇਹਨਾਂ ਦੇ ਘਰ ਦੇ ਵਿੱਚ ਹੀ ਰਹਿ ਰਹੇ ਸੀ, ਜਿੱਥੋਂ ਉਹਨੇ ਸਮਾਨ ਜਿੱਥੋਂ ਉਹਨਾਂ ਨੇ ਸਮਾਨ ਚੋਰੀ ਕਰਕੇ ਵੇਚਤਾ।
ਚੋਰੀ ਕਰ ਲਈ ਸਾਡੇ ਸਮਾਨ ਦੀ ਜੀ,
ਹੁਣ ਜੇ ਚੋਰੀ ਕਰਨ ਦੀ ਰਿਪੋਰਟ ਇਹਨਾਂ ਨੇ ਲਿਖਾਈ ਹੈਗੀ ਹੈ, ਤਾਂ ਉਹ ਰਿਪੋਰਟ ਨੂੰ ਕਾਊਂਟਰ ਕਰਨ ਵਾਸਤੇ, ਉਹਨਾਂ ਐਲੀਗੇਸ਼ਨਸ ਨੂੰ ਕਾਊਂਟਰ ਕਰਨ ਵਾਸਤੇ she went into that way.
ਇਲਜ਼ਾਮ ਲਾਏ ਸਾਡੇ ਤੇ
ਫਿਰ ਉਹਨਾਂ ਨੇ ਜਿਹੜਾ ਝੂਠਾ ਇਲਜ਼ਾਮ, ਪਹਿਲਾ ਝੂਠਾ ਇਲਜ਼ਾਮ ਇਹ ਲਗਾਇਆ ਕਿ ਵੀ ਮੁੰਡਾ ਜਿਹੜਾ ਹੈਗਾ ਮੇਰੇ ਘਰ ਵਾਲੇ ਨੂੰ ਅਗਵਾ ਕਰ ਲਿਆ ਗਿਆ, ਜਦ ਕਿ ਉਹ ਆਲਰੇਡੀ ਡੀ ਐਡਿਕਸ਼ਨ ਸੈਂਟਰ 'ਚ ਸੀਗਾ। ਉਹਨੇ ਉੱਥੋਂ ਵੀਡੀਓ ਕਾਲ ਕਰਕੇ ਦੱਸਤਾ ਕਿ ਜੀ ਮੈਨੂੰ ਕੋਈ ਅਗਵਾ ਨਹੀਂ ਕੀਤਾ ਗਿਆ। ਉਸ ਤੋਂ ਬਾਅਦ ਉਹਨੂੰ ਲੱਗਿਆ ਵੀ ਇਹ ਵੀ ਚਾਲ ਫੇਲ ਹੋ ਗਈ। Then she went to this press conference ਕਿ ਹਾਂਜੀ ਵੀ ਪਰਿਵਾਰ ਨੇ ਮੇਰੇ ਨਾਲ ਐਂ ਕਰਤਾ ਐਂਡ ਵੀਡੀਓ ਪਾਤੀ। ਹੁਣ ਵੀਡੀਓ ਤਾਂ ਜਿਹੜਾ ਫੋਨ ਹੀ ਉਹਦੇ ਕੋਲੇ, ਉਹ ਤਾਂ ਆਪਣੇ ਆਪ ਮੰਨ ਰਹੀ ਹੈ ਕਿ ਮੈਂ ਤਿੰਨ ਮਹੀਨਿਆਂ ਤੋਂ ਪਰਿਵਾਰ ਦੇ ਨਾਲ ਹੀ ਨਹੀਂ ਸੀਗੀ, ਤੇ ਉਹ ਤਿੰਨ ਮਹੀਨਿਆਂ ਤੋਂ ਪਹਿਲਾਂ ਦੀ ਜਦੋਂ ਕਿ ਉਹ ਪਰਿਵਾਰ ਦੇ ਨਾਲ ਤਾਂ ਰਹੀ ਹੀ ਨਹੀਂ। ਤੁਹਾਡਾ ਆਪਣਾ ਹੀ ਐਲੀਗੇਸ਼ਨ ਹੈ ਕਿ ਜੀ ਉਹ ਤਾਂ ਘਰ, ਮੰਨ ਕੇ ਚੱਲੋ ਇਹ ਉਹਦੇ ਆਪਣੇ ਐਲੀਗੇਸ਼ਨ ਹੈ ਕਿ ਜੀ ਮੈਨੂੰ ਪਰਿਵਾਰ ਨੇ ਸਵੀਕਾਰ ਨਹੀਂ ਕੀਤਾ। ਜਦ ਪਰਿਵਾਰ ਨੇ ਸਵੀਕਾਰ ਨਹੀਂ ਕੀਤਾ ਸੀਗਾ ਤੇ ਪਰਿਵਾਰ ਦੇ ਨਾਲ ਤਾਂ ਉਹ ਰਹੀ ਹੀ ਨਹੀਂ, ਤੇ ਕੱਢਣ ਦਾ ਤਾਂ ਮਤਲਬ ਸਬੱਬ ਹੀ ਨਹੀਂ ਬਣਿਆ।
ਅਸੀਂ ਤਾਂ ਮੁੰਡਾ ਬੇਦਖਲ ਕਰਿਆ ਵਾ ਜੀ, ਉਹਨੂੰ ਕਿੱਦਾਂ ਘਰਾਂ ਲਿਆਂਦੇ? ਉਹ ਮੁੰਡਾ ਹੀ ਬੇਦਖਲ ਕਰਿਆ ਵਾ ਸੀ।
ਤੇ ਜਿਹੜੇ ਜਿਹੜੀ ਉਹਨਾਂ ਦੇ ਸਹੁਰਾ ਸਹੁਰਾ ਸਾਹਿਬ ਹੈਗੇ, ਉਹ ਨਾਲ ਰਹਿੰਦੇ ਆ, ਸੱਸ ਦੇ ਨਾਲ ਰਹਿੰਦੇ ਆ
ਸੱਸ
ਬਿਲਕੁਲ ਜੀ।
ਕੁੜੀ ਦੇ?
ਤੇ ਸਹੁਰਾ ਮਤਲਬ
ਜਿਹੜੇ ਉਹਨਾਂ ਦੇ ਫਾਦਰ ਇਨ ਲਾ ਨੇ, ਉਹ ਰਹਿੰਦੇ ਨਾਲ?
ਉਹ ਉਹਨਾਂ ਦਾ ਨਿੱਜੀ ਉਹ ਉਹਨਾਂ ਦਾ ਨਿੱਜੀਕਰਨ ਹੋ
ਕਿਉਂ
ਉਹਨਾਂ ਦਾ ਨਿੱਜੀ
ਸਕਦਾ,
ਸਰ, ਤੁਸੀਂ
ਮਾਮਲਾ।
ਉਹ ਅਸੀਂ
ਐਲੀਗੇਸ਼ਨ ਲਾਇਆ, ਇਹਦੇ ਤੇ ਵੀ ਲਾਇਆ ਨਾ ਕਿ ਉਹ ਕਹਾਣੀ ਕਿਸ ਤਰ੍ਹਾਂ ਬਣੀ ਹੈ, ਕਿਵੇਂ ਉਹਨਾਂ ਨੇ
ਉਹ ਕਹਿ ਰਹੀ ਸੀ ਲਿਵਿੰਗ ਚ
ਦੇਖੋ ਗੱਲ ਇਹ
ਕੀਤਾ ਹੈਗਾ।
ਰਹਿੰਦੇ ਆ, ਮੈਂ ਆਹ ਕੁਛ ਹੈ।
ਹੈ ਨਾ, ਉਹੀ ਤਾਂ
ਨਹੀਂ, ਉਹ
ਦੇਖੋ, ਬੈਕਗ੍ਰਾਉਂਡ ਤਾਂ ਸਰ ਚੈੱਕ
ਦੇਖੋ,
ਉਹ ਉਹ ਕਿਸੇ ਦੀ ਵੀ
ਹੋਏਗੀ ਨਾ ਜਦ ਗੱਲ ਜਦ
ਕਿਸੇ ਕਿਸੇ ਦੀ
ਨਿੱਜੀ ਨਿੱਜੀ
ਚੈੱਕ
ਮਾਸੀ, ਕਿਸੇ ਦੀ ਭੂਆ, ਕਿਸੇ
ਗੱਲ ਨਹੀਂ ਆਪਾਂ ਪ੍ਰੈਸ 'ਚ ਦੱਸ ਸਕਦੇ।
ਕਿਉਂ ਸਿਸ।
ਕਿਸੇ ਦੀ ਮਾਸੀ, ਕਿਸੇ ਦੀ ਭੂਆ, ਕਿਸੇ ਦੀ ਚਾਚੀ, ਗੱਲ ਉਹੀ ਆ ਗਈ ਨਾ ਕਿ ਮਸਲਾ ਤਾਂ ਪਰਿਵਾਰਕ ਸੀਗਾ। ਇਹਨੂੰ ਇਸ ਤਰੀਕੇ ਨਾਲ, ਅੱਛਾ ਇਹ ਇਹ ਤਾਂ ਬਲਕਿ ਪੁਲਿਸ ਦਾ ਵੀ ਵਿਸ਼ਾ ਨਹੀਂ ਹੈ ਕਿ ਕੌਣ ਕਿਹਦੇ ਨਾਲ ਰਹਿ ਰਿਹਾ, ਕਿਹਦੇ ਨਾਲ ਨਹੀਂ।
ਰਹਿ ਰਹਿ ਕਿਹਦੇ ਨਾਲ ਗਏ
ਜਿਹੜਾ ਇਸ਼ੂ ਤਾਂ ਸਿਰਫ ਇੰਨਾ ਕੁ ਹੈਗਾ ਕਿ ਉਹਨੂੰ ਉਹਦਾ ਉਹਦਾ ਜਿਹੜਾ ਗਰੀਵੈਂਸ ਹੈਗਾ ਐਸ ਐਫ ਆਈ ਆਰ ਦੇ ਵਿੱਚ ਇਹ ਹੈਗਾ ਕਿ ਜੀ ਮੇਰੇ ਨਿੱਜੀ ਕੁਛ ਜਿਹੜੀ ਆਪੱਤੀਜਨਕ ਫੋਟੋਆਂ ਜਿਹੜੀਆਂ ਉਹ ਵਾਇਰਲ ਹੋ ਗਈਆਂ।
ਵੀਡੀਓ
ਨਾਲ ਉਹ ਇਹ ਕਹਿ ਰਹੀ ਹੈ ਜੀ ਨਸ਼ੇ ਦਾ ਕਾਰੋਬਾਰ ਕਰਦੇ, ਫਿਰ ਪਰਚੇ ਦੇ ਵਿੱਚ ਉਹ ਸੈਕਸ਼ਨ ਲੱਗ ਜਾਣੇ ਚਾਹੀਦੇ ਸੀਗੇ, ਕਿਉਂਕਿ ਪੁਲਿਸ ਐਡੀ ਕਮਲੀ ਤਾਂ ਨਹੀਂ ਹੈਗੀ ਹੈ ਨਾ। ਜਦੋਂ ਅਸੀਂ ਕਿਸੇ ਦੀ ਐਲੀਗੇਸ਼ਨ, ਬਲਕਿ ਇਹ ਭਗਵੰਤ ਮਾਨ ਸਾਹਿਬ ਨੇ ਥਾਈਂ ਥਾਈਂ ਬੋਰਡ ਲਾਏ ਹੋਏ ਨੇ ਵੀ ਜੇ ਕੋਈ ਨਸ਼ੇ ਦਾ ਵਪਾਰੀ ਮਿਲਦਾ ਤਾਂ WhatsApp ਤੇ ਮੈਸੇਜ ਕੀਤਾ ਜਾਵੇ, ਠੀਕ ਹੈ। ਜੇ ਉਹ ਐਲੀਗੇਸ਼ਨ ਸੀਗੇ, if she have already told this thing to police in a very clandestine man and manner and clearly ਦੱਸਿਆ ਹੋਵੇ, ਤੇ ਪੁਲਿਸ ਸਭ ਤੋਂ ਪਹਿਲਾਂ ਤਾਂ ਪੁਲਿਸ ਵਾਸਤੇ ਤਾਂ ਜਿਹੜਾ ਸਟੇਟ ਦਾ ਮੁੱਦਾ ਸਟੇਟ ਦਾ ਮੁੱਦਾ ਤਾਂ ਨਸ਼ੇ ਦਾ ਪਹਿਲਾਂ, ਸਭ ਤੋਂ ਪਹਿਲਾਂ ਤਾਂ ਉਹਦੀ ਜਿਹੜੀ ਛਾਣਬੀਨ ਹੋਣੀ ਚਾਹੀਦੀ ਸੀਗੀ। ਫਿਰ ਪਰਚਾ ਤਾਂ ਇਕੱਲਾ ਉਸੇ ਗੱਲ ਦਾ ਦਰਜ ਹੋਇਆ ਕਿ ਹਾਂਜੀ ਵੀ ਉਹਦੇ ਜਿਹੜੇ I T act 'ਚ ਜਿਹੜਾ ਦਰਜ ਹੋਇਆ ਕਿ ਵੀ ਹਾਂਜੀ ਉਹਦੇ ਕੋਈ ਨਿੱਜੀ ਜਿਹੜੇ ਉਹਦੇ ਫੋਟੋਆਂ ਉਹ ਰਿਲੀਜ਼ ਕਰ ਦਿੱਤੀਆਂ।
ਨਹੀਂ, ਇਹਦੇ ਚ ਸਰ
ਤੇ it is a matter it it is a matter of strictly ਮਤਲਬ ਪੁਲਿਸ ਜੁਰਿਸਡਿਕਸ਼ਨ, ਜਿਸ ਨੂੰ ਬਿਨਾਂ ਕਿਸੇ ਗੱਲੋਂ ਹਾਈਪ ਦੇ ਕੇ ਪੁਲਿਸ ਦੇ ਉੱਤੇ ਪ੍ਰੈਸ਼ਰ ਪਾ ਕੇ ਉਸ ਤੋਂ ਆਪਣੀ ਫੇਵਰੇਬਲ ਜਿਹੜਾ ਡਿਸੀਜਨ ਲੈਣ ਦਾ ਦੀ ਕਵਾਇਦ ਆ, ਹੋਰ ਕੁਝ ਨਹੀਂ ਹੈ।
ਇਹ ਨਾ ਸਤਾਈ ਤਰੀਕ ਨੂੰ ਕੰਪਲੇਂਟ ਕਰਦੀ ਹੈ, ਸਤਾਈ ਅੱਠ ਨੂੰ। ਤੁਸੀਂ ਸਰ ਪ੍ਰੈਸ ਰਿਪੋਰਟਰ ਸਾਹਿਬ, ਤੁਸੀਂ ਕਹਿ ਰਹੇ ਇਹਦੀ ਸੁਣਵਾਈ ਨਹੀਂ ਹੋਈ, ਤੇ ਦੇਖੋ ਛੇ ਸੱਤ ਦਿਨ ਬਾਅਦ ਐਫ ਆਰ ਕੱਟ ਜਾਂਦੀ ਹੈ, ਛੇ ਨੂੰ ਨੂੰ ਪਰਚਾ ਕੱਟ ਗਿਆ। ਇਹ ਤੋਂ ਜ਼ਿਆਦਾ ਸੁਣਵਾਈ ਕਿਹੜੀ ਹੋਏਗੀ ਜੀ? ਉਸ ਤੋਂ ਬਾਅਦ ਫਿਰ ਕੁੜੀ ਕੁੜੀ ਦਾ ਮੈਡੀਕਲ ਮੁੜੇ, ਹੁਣ ਕੁੜੀ ਇਲਜ਼ਾਮ ਲਗਾ ਰਹੀ ਵੀ ਆਈਓ ਮੈਨੂੰ ਗੱਡੀ 'ਚ ਛੱਡ ਕੇ ਆਂਦਾ ਸੀ ਜਾਂ ਲਿਆਂਦਾ ਸੀ। ਜੇ ਜੇ ਤੁਸੀਂ ਜੇ ਤੁਸੀਂ ਬੈਠੇ ਹੋ ਤਾਂ ਹੀ ਗੱਡੀ 'ਚ ਗੱਡੀ 'ਚ ਛੱਡ ਕੇ ਆਇਆ।
ਬਾਰਾਂ ਵਜੇ ਤੱਕ ਥਾਣੇ 'ਚ ਰੱਖਦੇ।
ਦੂਸਰੀ ਗੱਲ ਸਮਥਿੰਗ ਇਹ ਹੈ ਵੀ ਉਹ ਉਹਦੇ ਉੱਪਰ ਇਲਜ਼ਾਮ ਲਗਾ ਰਹੀ ਪੁਲਿਸ ਦੇ ਮੈਨੂੰ ਬਾਰਾਂ ਬਾਰਾਂ ਇੱਕ ਵਜੇ ਤੱਕ ਬਿਠਾ ਕੇ ਰੱਖਦੇ ਸੀ। ਦੇਖੋ, ਅਸੀਂ ਵੀ ਸਾਡੇ ਵੀ ਸਾਡੇ ਵੀ ਕਈ ਪਰਚਿਆਂ 'ਚ ਅਸੀਂ ਜਾਂਦੇ ਹਾਂ, ਜਦੋਂ ਕੁੜੀ ਦੇ ਮੈਡੀਕਲ ਹੁੰਦੇ ਆ, ਕੁੜੀ ਦੀ ਕੰਪਲੇਂਟ ਹੁੰਦੀ ਹੈ, ਬਿਆਨ ਹੁੰਦੇ ਆ, ਇਹ ਟਾਈਮ ਲੱਗ ਜਾਂਦਾ।
ਟਾਈਮ ਲੱਗਦਾ ਹੁੰਦਾ।
ਉਹਦੇ ਨਾਲ ਕਿਸੇ ਨੇ ਬਦਤਮੀਜ਼ੀ ਤਾਂ ਨਹੀਂ ਕੀਤੀ।
ਇਹ ਕੋਈ ਕਾਮਨ ਸੈਂਸ ਵਾਲੀ ਗੱਲ ਹੈ ਤੇ ਹਾਂਜੀ, ਤੇ ਜੇ ਆਪਾਂ ਕਿਸੇ ਤੇ ਇਲਜ਼ਾਮ ਲਗਾਈਏ ਵੀ ਐਦਾਂ, ਹੁਣ ਇਨਵੈਸਟੀਗੇਸ਼ਨ ਆਫੀਸਰ ਅਪੁਆਇੰਟ ਕੀਤਾ ਹੋਇਆ ਕੋਈ ਬੰਦਾ, ਉਹ ਤਾਂ ਉਹਨੂੰ ਉਸੇ ਟਾਈਮ ਹੀ ਕਹਿਣਾ ਚਾਹੀਦਾ ਸੀ ਵੀ ਕੋਈ ਲੇਡੀਜ਼ ਅਪੁਆਇੰਟ ਕਰੋ ਜੀ, ਮੈਂ ਉਸ ਨੂੰ ਵੀਡੀਓ
ਨਾਲ ਲੇਡੀ ਆਫੀਸ਼ੀਅਲ ਸੀਗੀ, ਕੋਈ ਚੱਕਰ ਨਹੀਂ ਹੈ। ਉਹ ਨਾਲ ਲੈ ਕੇ ਗਏ ਆ ਉਹ।
ਉਹ ਤਾਂ ਉਹਦਾ ਮੁੱਦਾ, ਪਰਿਵਾਰ ਦਾ ਤਾਂ ਨਹੀਂ ਕੋਈ ਲੈਣਾ ਦੇਣਾ ਇਸ 'ਚ।
ਜੋ ਵੀ ਹੈ ਉਹ ਉਹਨਾਂ ਦਾ ਹੈ। ਤੇ ਉਹ ਪੁਲਿਸ ਨੂੰ ਘੇਰ ਕੇ ਪੁਲਿਸ ਵੀ ਪੁਲਿਸ ਨੂੰ ਅਸੀਂ ਸਸਪੈਂਡ, ਹੁਣ ਕੁੰਬੜਾ ਸਾਹਿਬ ਨੇ ਉੱਨੀ ਤਰੀਕ ਦਾ ਕਿਹਾ ਹੋਇਆ ਵੀ ਅਸੀਂ ਐਸਐਸਪੀ ਦਾ ਘਿਰਾਓ ਕਰੋਗੇ। ਜੇ ਉਹ ਉੱਨੀ ਨੂੰ ਐਸਐਸਪੀ ਸਾਹਿਬ ਦਾ ਘਿਰਾਓ ਕਰੂੰਗੇ, ਦੁਪਹਿਰ ਨੂੰ ਕਰੂੰਗੇ, ਦੁਪਹਿਰ ਤੋਂ ਬਾਅਦ ਅਸੀਂ ਐਸਐਸਪੀ ਸਾਹਿਬ ਨਾਲ ਆਪਣੀ ਐਨਜੀਓ ਦੇ ਥਰੂ ਅਸੀਂ ਮਿਲਾਂਗੇ, ਅਸੀਂ ਪੂਰਾ ਦੱਸਾਂਗੇ ਵੀ ਇਹ ਜਾਣ ਬੁੱਝ ਕੇ ਇੱਕ ਆਈਓ, ਇੱਕ ਇੰਸਪੈਕਟਰ ਦੇ ਉੱਪਰ ਜਾਣ ਬੁੱਝ ਕੇ ਇਲਜ਼ਾਮ ਲਗਾਏ ਜਾ ਰਹੇ ਆ ਤਾਂ ਕਿ ਇਹ ਧਾਰਾ 'ਚ ਵਾਧਾ ਕਰਕੇ ਇਹਨਾਂ ਨੂੰ ਫਸਾਣ, ਇਹਨਾਂ ਨੂੰ ਕੁਝ ਵੀ ਕਰਨ।
ਪ੍ਰਸ਼ਾਸਨ ਤੇ
ਪਰ ਇਦਾਂ ਦਾ ਅਸੀਂ ਬਿਲਕੁਲ ਵੀ ਨਹੀਂ ਹੋਣ ਦੇਵਾਂਗੇ। ਜੋ ਕੁੜੀ ਨਾਲ ਗਲਤ ਹੋਇਆ, ਠੀਕ ਹੈ, ਵੀਡੀਓ ਗਈ ਹੈ ਨੈਟ ਤੇ, ਕਿੱਦਾਂ ਗਈ ਹੈ ਉਹ ਡਾਕੂਮੈਂਟ ਅੱਗੇ ਸਾਈਬਰ ਕ੍ਰਾਈਮ ਦਾ ਮੁੱਦਾ ਹੈ, ਉਹ ਲੱਭੇਗੀ।
ਜਿਹਨੇ ਵੀ ਪਾਈ ਹੈ
ਕਿਆ ਪਤਾ ਕੁੜੀ ਨੇ ਖੁਦ ਕਰੀ ਹੋਵੇ, ਕਿਆ ਪਤਾ ਕਿਹਨੇ ਕਰੀ ਹੈ। ਹੁਣ ਜਦ ਕਿ ਤੁਸੀਂ ਇੱਕ ਛੋਟੀ ਜੀ ਗੱਲ ਹੈ, ਕੁੜੀ ਸਾਫ਼ ਐਫ I R ਦੇ ਵਿੱਚ ਕਹਿ ਰਹੀ ਹੈ ਵੀ ਲੱਕੀ ਜਿਹੜਾ ਨਸ਼ਾ ਮੁਕਤੀ ਕੇਂਦਰ ਦਾ ਉਹ ਹੈ, ਉਸਨੇ ਮੇਰੀ ਵੀਡੀਓ ਨੈਟ ਤੇ ਪਾਈ ਹੈ, ਤੇ ਪਰਚਾ ਇਹਨਾਂ ਦੇ ਮੁੰਡੇ ਦੇ ਉੱਪਰ ਦਰਜ ਹੋ ਰਿਹਾ।
ਸੰਚਾਲਕ।
ਦੱਸੋ ਜੀ, ਇਹ ਕਿੱਥੇ ਦਾ ਉਹ ਹੈ? ਇਹ ਵੀ ਕਹਿ ਸਕਦੇ ਆ ਪੁਲਿਸ ਨੇ, ਇਹ ਵੀ ਕਹਿ ਸਕਦੇ ਆ ਪੁਲਿਸ ਨੇ
ਫਿਰ ਸਾਡੇ ਤੇ ਇਲਜ਼ਾਮ ਲਾ ਰਹੀ ਹੈ ਵੀ ਉਹ ਪੈਸੇ ਦੀਏ ਪੁਲਿਸ ਨੂੰ, ਅਸੀਂ ਕੋਈ
ਹਾਂ,
ਨਹੀਂ, ਇਹ ਵੀ ਕਹਿ ਸਕਦੇ ਆ ਪੁਲਿਸ ਨੇ ਸਾਡੇ ਨਾਲ ਨਾਜਾਇਜ਼ ਕੀਤਾ।
ਪੈਸੇ ਨਹੀਂ ਦਿਆ।
ਇਹ ਤਾਂ ਨਹੀਂ ਕਹਿ ਰਹੇ, ਕਹਿੰਦੇ ਕੋਈ ਗੱਲ ਨਹੀਂ, ਪਰਚਾ ਦਰਜ ਹੋ ਗਿਆ, ਅਸੀਂ ਇਨਕੁਆਇਰੀ ਜੁਆਇਨ ਕਰਾਂਗੇ, ਗੱਲ ਖਤਮ।
That is a divorce uh, uh, decree and it has been settled with money. ਉਹ ਕੋਈ ਅਨਨੈਚੁਰਲ ਗੱਲ ਨਹੀਂ ਹੈ। ਕਹਿਣ ਦਾ ਮਤਲਬ ਤਾਂ ਇਹੀ ਹੈ ਕਿ ਜਿਹੜਾ ਕਾਨੂੰਨੀ ਤਰੀਕਾ ਹੈਗਾ ਜਾਂ ਸੋਸ਼ਲ ਇੱਕ ਜਿਹੜੇ ਅਸੀਂ ਸੋਸ਼ਲ ਐਨੀਮਲ ਆ ਸਾਰੇ, we are all bound with social rules and restrictions and law, ਠੀਕ ਹੈ ਨਾ? ਆਪਾਂ ਸ- ਸਭ ਤੋਂ ਪਹਿਲਾਂ ਲਿਖਦੇ ਆ ਨਾ ਕਿ I am a law abide abiding citizen. ਉਹ ਲਾਅ ਅਬਾਈਡਿੰਗ ਦਾ ਮਤਲਬ ਇਹੀ ਹੁੰਦਾ ਕਿ ਜੀ ਅਸੀਂ ਜੋ ਕੁਝ ਵੀ ਜਿਹੜੀ ਚਾਰਾਜੋਈ ਕਰਨੀ ਉਹ ਕਾਨੂੰਨ ਦੇ ਥਰੂ ਕਰਨੀ ਹੈ। ਹੁਣ ਜ- ਤੁਸੀਂ ਬੜਾ ਵਧੀਆ ਕੁਐਸਚਨ ਕੀਤਾ ਕਿ ਵੀ ਜੇ ਕੁੜੀ ਨੂੰ ਉਹਦੇ ਘਰਦਿਆਂ ਨੇ ਕੱਢਤਾ, ਜੇ ਕੁੜੀ ਨੂੰ ਉਹਦੇ ਉਹਦੀ ਪੁਲਿਸ ਦੀ ਸੁਣਵਾਈ ਨਹੀਂ ਹੋ ਰਹੀ, ਫਿਰ ਉਹ ਕਿੱਥੇ ਜਾਵੇ? ਜੇ ਕੁੜੀ ਥਾਣੇ ਗਈ, ਥਾਣੇ ਦੇ ਵਿੱਚ ਕਾਰਵਾਈ ਹੋਣ ਤੋਂ ਬਾਅਦ ਐਫ ਆਈ ਆਰ ਦਰਜ ਹੋ ਗਈ। ਕੁੜੀ ਆਪਣੇ ਆਪ ਕਹਿ ਰਹੀ ਹੈ ਕਿ ਜੀ ਮੇਰੇ ਮੇਰੀ ਕਿਉਂਕਿ ਆਪਣੀ ਮਰਜ਼ੀ ਨਾਲ ਸ਼ਾਦੀ ਹੋਈ ਸੀ ਤੇ ਮੇਰੇ ਸਹੁਰੇ ਪਰਿਵਾਰ ਦੀ ਉਹਦੇ ਵਿੱਚ ਹਾਂ ਨਹੀਂ ਸੀ, ਉਹ ਮੈਨੂੰ ਪਸੰਦ ਨਹੀਂ ਸੀ ਕਰਦੇ। ਕੋਈ ਅਨਨੈਚੁਰਲ ਗੱਲ ਨਹੀਂ, ਆਮ ਜੀਆਂ ਗੱਲਾਂ। ਜਦੋਂ ਬੱਚੇ ਆਪਣੀ ਮਰਜ਼ੀ ਨਾਲ ਸ਼ਾਦੀ ਕਰਦੇ, ਕਈ ਵਾਰੀ ਮਾਪੇ ਨਹੀਂ ਉਹਨਾਂ ਨੂੰ ਐਕਸੈਪਟ ਕਰਦੇ ਐਜ਼ it is, ਪਰ ਉਹ ਫਿਰ ਵੀ ਉਹ ਇਹਨਾਂ ਦੇ ਹੀ ਜਿਹੜੀ ਕੋਠੀ ਹੈ ਇੱਕ ਉਹਦੇ ਵਿੱਚ ਰਹਿ ਰਹੀ ਸੀ, ਇਹਨਾਂ ਤੋਂ ਸੈਪਰੇਟ ਰਹਿ ਰਹੀ ਸੀਗੀ। ਜਦੋਂ ਸੈਪਰੇਟ ਹੀ ਰਹਿ ਰਹੀ ਹੈ ਤਾਂ ਪਹਿਲੀ ਗੱਲ ਤਾਂ ਇਹ ਹੈ ਕਿ ਉਸ ਤਰੀਕੇ ਦੀ altercation, it is not possible first of all. ਜੇ ਕੋਈ ਹੈ ਵੀ, ਆਪਾਂ ਕਹਿੰਦੇ ਹਾਂ ਕਿ ਕਿਹੜਾ ਕਿਹੜਾ ਇਹੋ ਜਿਹਾ ਪਰਿਵਾਰ ਹੈ ਜਿੱਥੇ ਮਾੜੀ ਮੋਟੀ ਖਹਿਬਾਜੀ ਨਹੀਂ ਹੁੰਦੀ, ਪਰ ਉਸ ਗੱਲ ਨੂੰ ਲੈ ਕੇ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਇਹ ਪਰਚਾ ਦਰਜ ਕਰਵਾਇਆ ਕਿ ਜੀ ਹਾਂਜੀ ਮੇਰੇ ਵੀਡੀਓ ਲੀਕ ਕੀਤੇ, ਉਹਦੇ ਆਪਣੇ ਐਲੀਗੇਸ਼ਨ ਹੈ। It the author of this F I R herself is stating this thing ਕਿ ਜੀ ਮੇਰਾ ਜਿਹੜਾ ਜੋ ਲੱਕੀ ਜਾਂ ਕੀ ਨਾ ਲੱਕੀ ਨਾ ਲੱਕੀ ਨਾਮ ਦਾ ਸੰਚਾਲਕ ਜਿਹੜਾ ਹੈਗਾ ਵੀ ਉਹਨੇ ਜਿਹੜੇ ਮੇਰੇ ਵੀਡੀਓ ਜਿਹੜੇ ਹੈਗੇ ਆ ਉਸ ਤੇ ਪਾਏ, ਤਾਂ ਸਭ ਤੋਂ ਪਹਿਲਾਂ ਤਾਂ
ਲੱਕੀ ਲੱਕੀ
ਵਕੀਲ ਸਾਹਿਬ, ਉਹ ਜਿਹੜੀ ਵੀਡੀਓ ਦੀ ਗੱਲ ਕੀਤੀ ਜਾ ਰਹੀ ਆ, ਉਹ ਕੁੱਤੀ ਜਨਤਾ ਤੁਸੀਂ ਦੇਖਿਆ ਕਿੰਨੀ ਕੁ ਵਾਇਰਲ ਹੋਈ ਉਹ?
ਉਹਦਾ ਨਾਮ ਆਉਣਾ ਚਾਹੀਦਾ ਜੀ। ਜੀ ਦੇਖੋ, ਮੈਂ ਨਹੀਂ ਦੇਖਿਆ ਬਿਲਕੁਲ ਵੀ।
ਕਿ ਕਿ ਵੀਡੀਓ ਹੈ ਹੀ ਨਹੀਂ ਪਹਿਲਾਂ।
ਮੈਂ ਤਾਂ ਸਿਰਫ ਮੈਨੂੰ ਮੈਂ ਤੁਹਾਨੂੰ ਕਹਿ ਰਿਹਾ ਕਿ ਮੈਂ ਬਿਲਕੁਲ ਨਹੀਂ ਦੇਖਿਆ ਤੇ ਮੈਂ ਕਦੇ ਵੀ ਆਪਣੇ ਕੇਸਿਸ ਦੇ ਵਿੱਚ ਵੀ ਇਹੋ ਜਿਹੇ ਜਿਹੜੇ ਕੋਈ ਮਟੀਰੀਅਲ ਆਉਂਦੇ, ਮੈਂ ਕਦੇ ਵੀ ਆਪਣੀ ਨੰਗੀ ਅੱਖਾਂ ਨਾਲ ਨਹੀਂ ਦੇਖਦਾ।
ਉਹ ਇਹਦੇ ਚ ਨੈਟ ਨਹੀਂ।
ਉਹ ਆਪਣੀ ਆਪਣੀ ਨੈਤਿਕਤਾ, ਮੋਰਲ ਆਪਣਾ ਮੋਰਲ ਵੈਲਿਊਜ਼ ਹੈਗੀਆਂ, ਮੈਨੂੰ ਨਹੀਂ।
ਨਹੀਂ, ਮੈਂ ਮੈਂ ਤਾਂ ਇਹ ਕਹਿ ਰਿਹਾ ਸਵਾਲ ਕਿ ਵਾਕਈ ਵੀਡੀਓ ਵਾਇਰਲ ਹੋਈ ਹੈ
ਹਾਂਜੀ,
ਨਹੀਂ, ਇਹਦੇ ਦੇ ਵਿੱਚ
ਜਾਂ
I am not aware of, I am not aware of.
ਨਹੀਂ, ਇਹਦੇ ਵਿੱਚ ਇਹਦੇ ਵਿੱਚ ਉਹ ਕਹਿ ਰਹੇ ਆ ਵੀ ਲੱਕੀ ਨੇ ਮੈਨੂੰ ਸੈਂਡ ਕਰੀ, ਮੈਂ ਦੇਖੀ, ਮੈਂ ਕੰਪਲੇਂਟ ਕਰਾਈ, ਇਹ ਗੱਲ ਕਹਿ ਰਹੀ ਹੈ। ਉਹ ਇਹ ਨਹੀਂ ਕਹਿ ਰਹੀ ਵੀ ਮੈਂ ਕੋਈ ਸੋਸ਼ਲ ਮੀਡੀਆ ਸਾਈਟ ਤੇ ਦੇਖੀ ਹੈ,
ਵੀ ਵਾਇਰਲ
ਹਾਂ, ਵਾਇਰਲ ਕਿੰਨਾ ਕੁ ਹੋਇਆ, ਕਿੱਥੇ ਹੋਇਆ, ਕਿਸੇ ਨੂੰ ਨਹੀਂ ਪਤਾ ਇਸ ਗੱਲ ਦਾ।
ਵਾਇਰਲ ਨਹੀਂ ਕੀਤੀ, ਇਹ ਨਹੀਂ ਪਤਾ।
ਹਾਂ, ਇਹ ਗੱਲ ਇਹ ਗੱਲ ਕਿ ਉਹਦਾ ਕੋਈ ਵੀਡੀਓ ਕਿਤੇ ਪਾਇਆ ਗਿਆ, ਸਾਨੂੰ ਤਾਂ ਇਹ ਸਿਰਫ ਐਫ ਆਈ ਆਰ ਤੋਂ ਹੀ ਪਤਾ ਲੱਗਿਆ।
ਉਹ ਆਪਣੇ ਬਿਆਨਾਂ ਦੇ ਵਿੱਚ ਕਹਿ ਰਹੀ ਹੈ।
ਸਾਨੂੰ ਤਾਂ ਪਤਾ ਵੀ ਨਹੀਂ ਸੀ, ਨਾ ਪਰਿਵਾਰ ਨੂੰ ਪਤਾ ਸੀਗਾ, ਕਿਸੇ ਨੂੰ ਵੀ ਨਹੀਂ ਪਤਾ। Since last three months she is not in touch with this family.
ਤੁਹਾਡੇ ਕਹਿਣ ਦਾ ਮਤਲਬ ਪਹਿਲਾਂ ਦੋ ਲੋਕਾਂ ਨੂੰ ਠੱਗਿਆ ਉਹਨੇ, ਹੁਣ ਤੀਜੀ ਠੱਗਣ
ਬਿਲਕੁਲ।
ਹਾਂਜੀ
ਲਈ ਤਿਆਰ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਸਰ, ਇਹ ਪਲੈਨਿੰਗ ਵੀ ਹੋ ਸਕਦੀ ਹੈ ਨਾ।
ਤੁਸੀਂ ਇੱਕ ਗੱਲ ਦੇਖੋ ਨਾ, ਉਹ ਨੱਬੇ, ਉਹ ਕਹਿ ਰਹੀ ਹੈ ਕਿ ਵੀ ਨੱਬੇ ਲੱਖ ਦੀ ਮੇਰੇ ਤੋਂ ਡਿਮਾਂਡ ਕਰ ਰਹੇ ਆ। ਉਹ ਮਰਜ਼ੀ ਤੇਰੀ, ਤੇਰੀ ਆਪਣੀ ਮਰਜ਼ੀ ਨਾਲ ਤੇਰਾ ਵਿਆਹ ਹੋਇਆ, ਦੋ ਵਾਰੀ ਤੇਰਾ ਤਲਾਕ ਹੋਇਆ, ਬੱਚਾ ਤੇਰੇ ਕੋਲੇ ਹੈਗੇ ਆ, ਵੀ ਕੋਈ ਤੂੰ ਕਿੱਥੋਂ ਨੱਬੇ ਲੱਖ ਲੈ ਆਏਂਗੀ? ਪਹਿਲੀ ਗੱਲ, ਤੇਰੇ ਤੈਨੂੰ ਨੱਬੇ ਲੱਖ ਲੈਣ ਨੂੰ ਕੋਈ ਕਿਵੇਂ ਕਹਿ ਦੂਗਾ? ਬਿਲਕੁਲ ਬੇਸਿਰ ਪੈਰ ਦੇ ਇਲਜ਼ਾਮ ਹੈਗੇ ਜਿਹਦਾ ਕੋਈ ਤੁੱਕ ਨਹੀਂ ਬਣਦਾ, ਠੀਕ ਹੈ ਨਾ?
ਨਾ, ਉਹ ਕਰੀ ਮੈਂ ਟੂਮ ਪਾਈ ਆ, ਕੜਾ ਪਾਇਆ, ਚੈਨ ਪਾਇਆ, ਝੂਠਾ ਇਲਜ਼ਾਮ ਆ ਜੀ, ਕੋਈ ਕੋਰਟ ਵਿੱਚ।
ਜਦ ਕਿ ਤੂੰ ਨਾਲ ਵੀ ਨਹੀਂ ਰਹਿ ਰਹੀ ਹੈ। ਵੀ ਇਹ ਤਾਂ ਸਿਰਫ ਤੇ ਸਿਰਫ ਤੋਹਮਤ ਹੈ ਨਾ ਸਿਰਫ। ਜਾਂ ਤਾਂ ਦੇਖੋ, ਦੋ ਹੀ ਮਕਸਦ ਹੈ ਇਸ ਦੇ। ਦੋ ਮਕਸਦ ਇਹ ਹੈ ਕਿ ਵੀ ਇੱਕ ਤਾਂ ਪਰਿਵਾਰ ਨੂੰ ਬਦਨਾਮ ਕਰਨਾ, ਦੂਜਾ ਇਹ ਹੈ ਕਿ ਪੁਲਿਸ ਦੇ ਉੱਤੇ ਦਬਾਅ ਪਾ ਕੇ, ਅੰਡਰ ਪ੍ਰੈਸ਼ਰ ਜਿਹੜਾ ਹੈਗਾ, ਇਨਫਲੂਐਂਸ ਦੇ ਵਿੱਚ ਕਰਕੇ ਤੇ ਇਹਨਾਂ ਦੇ ਉੱਤੇ ਬਿਨਾਂ ਕਿਸੇ ਗੱਲੋਂ ਇੱਕ ਕਾਰਵਾਈ ਕਰਵਾਉਣੀ, ਜਿਹੜੀ ਕਿ ਆਪਾਂ ਨੂੰ ਵੀ ਪਤਾ ਹੈ ਕਿ ਪੁਲਿਸ ਨੇ ਜਿਹੜਾ ਕੁਝ ਵੀ ਐਦਾਂ ਬਿਨਾਂ ਸਬੂਤਾਂ ਤੋਂ ਨਹੀਂ ਕਰਦੀ।
ਭਾਈ।
ਪੁਲਿਸ ਨੇ ਆਪਣਾ ਕੰਮ ਇਨਵੈਸਟੀਗੇਟ ਕਰਕੇ ਕਰਨਾ ਹੈ। ਉਹਨੂੰ ਇਹ ਹੈ ਕਿ ਬਸ ਮੈਂ ਕਹਿਤਾ ਤੇ ਪੁਲਿਸ ਐਂ ਕਰ ਦਵੇ, ਤੇ ਪੁਲਿਸ ਐਦਾਂ ਨਹੀਂ ਕਰੇਗੀ, ਇਸ ਦਾ ਸਾਨੂੰ ਵੀ ਵਿਸ਼ਵਾਸ ਹੈ। ਕੋਰਟ ਹੈਗੀ ਹੈ, ਆਪਣਾ ਕੰਮ ਕਰੇਗੀ। So we are just taking our legal course ਤੇ ਅਸੀਂ ਆਪਣੇ ਕਾਨੂੰਨ ਦੇ ਰਸਤੇ ਤੇ ਚੱਲ ਰਹੇ, ਤੇ ਸਾਨੂੰ ਤੁਹਾਡੇ ਸਭ ਤੇ ਭਰੋਸਾ ਹੈਗਾ ਕਿ ਕਿਉਂਕਿ ਸਾਨੂੰ ਇਹ press conference, I will repeating again, just to counter that ਕਿ ਵੀ ਹਾਂਜੀ, ਉਹ ਸੋਸ਼ਲ ਮੀਡੀਆ ਦਾ ਮਿਸਯੂਜ਼ ਨਾ ਕਰੇ। ਤੇ ਮੇਰੀ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਹੈ ਕਿ ਦੇਖੋ, ਜ਼ਿੰਮੇਵਾਰੀ ਵਾਲਾ ਸਾਡਾ ਆਪਣਾ ਕੰਮ, ਸਾਡਾ ਵੀ ਪੇਸ਼ਾ ਜ਼ਿੰਮੇਵਾਰੀ ਵਾਲਾ ਹੈ, ਤੇ ਜਿਹੜੀ ਜਰਨਲਿਜ਼ਮ ਹੈ ਇਹ ਹੋਰ ਵੀ ਜ਼ਿਆਦਾ ਜ਼ਿੰਮੇਵਾਰੀ ਵਾਲਾ ਕੰਮ ਹੈ। ਸੋ ਇਹੋ ਜਿਹੇ ਕਿਸੇ ਵੀ ਕਿਸੇ ਦੇ ਪਰਸਨਲ ਜਿਹੜੇ ਤੋਂ ਮੈਟਰ ਹੁੰਦਾ, ਉਹਦੇ ਵਿੱਚ ਦਬਾਅ 'ਚ ਆ ਕੇ ਆਪਾਂ ਜਦੋਂ, ਕਿਉਂਕਿ ਦੇਖੋ ਕਵਰ ਤਾਂ ਆਪਾਂ ਸਾਰਾ ਕੁਝ ਹੀ ਕਰਨਾ, ਬਟ ਸਿਸਟਮ ਦੇ ਉੱਤੇ ਕਿਤੇ ਨਾ ਕਿਤੇ ਜਾ ਕੇ ਇਫੈਕਟ ਪੈਂਦਾ ਹੈ ਜਦੋਂ ਕਿਸੇ ਪੁਲਿਸ ਵਾਲੇ ਉੱਤੇ ਪਰਸਨਲ ਐਲੀਗੇਸ਼ਨ ਲਾਏ ਜਾ ਰਹੇ ਨੇ ਜੀ।
ਠੀਕ ਹੈ, ਧੰਨਵਾਦ।
Thank you ਜੀ, thank you, thanks to all of you.